ਪੈਸੇ ਤਾਂ ਕਿਤੇ ਜਾਂਦੇ ਨਹੀਂ, ਪਰ ਮੈਂ ਤੈਨੂੰ ਕਹਿਣਾ ਗੱਲ ਸੁਣ।
ਫੜ। ਆਪਾਂ ਆਹ ਗਲੀ ਦੇ ਵਿੱਚ ਇੱਧਰੋਂ ਆਏ ਹੋ ਕੇ ਇੱਧਰ ਚੱਲਾਂਗੇ। ਆਹ ਲੋਕੇਸ਼ਨ ਕਹਿੰਦੀ ਇੱਧਰ ਜਾਓ। ਮੈਂ ਤਾਂ ਕਹਿੰਦਾ ਇੱਥੇ ਹੀ ਰਹਾਂਗੇ। ਬੜੀ ਮਾਰੇ ਲਿਆ।
ਬੂ ਮੈਂ ਮਰ ਜਾ ਨੀ ਮੇਰਾ ਅੰਮਾ ਜਾ ਭਾਈ।
ਹੋਰ ਸਤਿ ਸ੍ਰੀ ਅਕਾਲ।
ਹੋਰ ਭਾਈ ਠੀਕ ਆ?
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਬੇ ਤੂੰ ਬਹਿ ਜਾ ਕਰ, ਬੇ ਤੂੰ ਨੱਚਣਾ।
ਬਹੂ ਨਾਲ ਤਾਂ ਬਾਹਲੀਆਂ ਚੱਲਦੀਆਂ ਨੇ।
ਲੈ ਤੂੰ ਸਾਡੀ ਬਹੂ ਨੂੰ ਬਦਨਾਮ ਨਾ ਕਰੀ ਰੀਲਾਂ ਪਾ ਪਾ ਕੇ।
ਹਾਂ ਹਾਂ,
ਭਾਈ ਇੱਧਰ ਕੀ ਦੇਖਦਾ ਵਾ, ਇੱਧਰ ਗੇਟ ਆ ਤੁਰਨਾ। ਤੂੰ ਹਫ਼ਤਾ ਮੇਰਾ ਜਲੂਸ ਕੱਢ ਦਿੰਨੀ ਆ, ਜਦੋਂ ਤੂੰ ਮੈਨੂੰ ਬੋਲਦੀ ਆ ਮੈਂ ਨਹੀਂ ਬੋਲਦੀ, ਚੁੱਪ ਕਰ ਜਾਨੀ ਆ। ਕਮ ਸੇ ਕਮ ਇਹਨਾਂ ਤਾਂ ਸੋਚ ਲਾ, ਕੁੜੀ ਆਈ ਹੋਈ ਹੈਗੀ, ਰਾਣੀ ਦੀ ਭੈਣ ਆਈ ਹੋਈ ਆ।
ਤੈਨੂੰ ਤੇਰੇ ਨਾਲ ਬੈਠ ਕੌਫੀ ਪੀਣ ਦੀ। ਹੋਰ ਜੀਜਾ ਜੀ ਸਤਿ ਸ੍ਰੀ ਅਕਾਲ।
ਠੀਕ ਆ, ਤੂੰ ਪਹਿਲਾਂ ਇੱਧਰ ਆ।
ਹੋਰ ਆ ਮੈਂ ਹਾਂ ਬਣਾਉਂਦੀ ਜੀਜਾ ਹੀ ਗਾਣਾ ਆਪਣਾ ਆਪਾਂ ਸ਼ੂਟ ਕਰ ਰਹੇ ਹਾਂ, ਗਾਣਾ ਉਹ ਆਪਣਾ ਮੋਟਰ ਤੇ।
ਕਿੱਧਰ ਓਏ, ਵਿੱਚ ਨਾ ਡਿੱਗ ਜੀ, ਇੱਧਰ ਆ।
ਹਾਏ ਵੀਡੀਓ ਬੜੀ ਘੈਂਟ ਹੁੰਦੀ ਆ।
ਬਾਈ ਵੀਡੀਓ ਨਾ ਬਣਾ, ਸਾਡੇ ਟੱਬਰ ਦਾ ਸੁਭਾਅ ਨਹੀਂ ਵੇ।
ਹੈ ਭੈਣੇ। ਆਹ
ਦੀਦੀ ਬਾਈ ਉਧਰ ਬਾ
ਤਾਂ ਦੇਖ, ਤਾਂ ਦੇਖ, ਐਂ ਕਰ ਲੋ, ਐਂ ਐਂ।
ਆ ਗਏ ਤੁਸੀਂ?
ਮੈਂ ਤਾਂ ਆ ਗਿਆ, ਤੂੰ ਕਿਵੇਂ ਮੋਬਾਈਲ ਤੇ ਲੱਗੀ ਵੀ ਆ?
ਤੁਹਾਨੂੰ ਹੀ ਫੋਨ ਲਾਉਂਦੀ ਸੀ।
ਤੂੰ ਕੀ ਕਹਿਣਾ ਸੀ ਤੈਂ?
ਚਲੋ ਵੀ ਪੁੱਛਦੀ ਸੀ ਕਿੰਨਾ ਕੁ ਟਾਈਮ ਲੱਗੂਗਾ, ਆਏ ਨਹੀਂ ਹੈਗੇ ਅਜੇ।
ਜਾਂ ਪਾਣੀ ਪਿਆ ਪਹਿਲਾਂ ਤਾਂ।
ਬਹਿ ਜਾਓ, ਲੈ ਕੇ ਆਉਂਦੀ।
ਸਾਲੇ ਜਿਹਨੂੰ ਮੇਰੇ ਨੂੰ ਰੋਟੀ ਖਾਣ ਘਰੇ ਭੇਜਿਆ ਸੀਗਾ, ਉਹ ਕਿੱਧਰ ਦੀਂਦਾ ਹੈ ਨਹੀਂ। ਤੈਨੂੰ ਪਤਾ ਆ ਜਾ, ਉਹ ਆਇਆ ਹੋਇਆ ਸੀ ਤੇਰਾ ਭਰਾ, ਉਹ ਕਿੱਥੇ ਆ?
ਉਹ ਇੱਧਰ ਹੀ ਗਿਆ ਗਾ, ਫੜਿਓ।
ਖੇਤ ਫਿਰਦਾ ਸੀ, ਉਹਨੂੰ ਮੈਂ ਭੇਜਿਆ ਸੀ ਘਰੇ, ਮੈਂ ਰੋਟੀ ਖਾ ਜਾ ਕੇ।
ਘਰੇ ਆਇਆ ਨਹੀਂ ਹੈਗਾ।
ਉਹ ਮੈਂ ਮੈਂ ਉਰੇ ਕਿਵੇਂ ਆਇਆ?
ਫੇਰ ਕੀ ਹੋ ਗਿਆ, ਕਿਉਂ ਕਿਵੇਂ ਆਏਗਾ? ਪੇਕੇ ਮੇਰੇ ਮਸਾਂ ਤਾਂ ਆਉਣ ਜਾਣ ਲੱਗੇ ਇੰਨੇ ਟਾਈਮ ਬਾਅਦ।
ਮੈਂ ਚਲੋ ਉਹ ਤਾਂ ਕੋਈ ਨਹੀਂ ਵੀ ਚੱਲ ਆਇਆ ਕੰਮ ਆਇਆ, ਕਦੋਂ ਜਾਊਗਾ? ਮੈਂ ਤਾਂ ਇਹ ਪੁੱਛਦਾ ਊਂ ਸੁਭਾਅ ਕੇ ਪੁੱਛਦਾ ਮੈਂ ਤੈਨੂੰ।
ਹਜੇ ਉਹ ਅੱਜ ਤਾਂ ਆਇਆਗਾ, ਜਾਣ ਦੀ ਕਾਹਲੀ ਵੀ ਪੈ ਗਈ।
ਜਾਣ ਦੀ ਗਲੀ ਉਹਨੂੰ ਮਾੜਾ ਸਮਝਾ ਦੀ, ਉਹ ਤੈਨੂੰ ਪਤਾ ਉਹਦੀਆਂ ਹਰਕਤਾਂ ਹੀ ਆ, ਉੱਥੇ ਖੇਤਾਂ 'ਚ ਊਈਂ ਗਾਹ ਪਾਉਂਦਾ ਤੁਰਿਆ ਫਿਰਦਾ। ਫਿਰ ਅਗਲਾ ਮੈਨੂੰ ਪੁੱਛਦਾ ਗਾ ਵੀ ਕੌਣ ਆ, ਕਿਹਨਾਂ ਦੇ ਆਇਆ ਹੋਇਆ।
ਕਿਉਂ, ਉਹਨੇ ਕੀ ਕਰਤਾ ਖੇਤਾਂ 'ਚ?
ਤੂੰ ਉਹਨੂੰ ਮਾੜਾ ਮੋਟਾ ਸਮਝਾ, ਉਹਦੇ ਕੋਈ ਦਿਮਾਗ 'ਚ ਪਾ ਗੱਲ, ਉਹ ਤਾਂ ਉਹੀ ਹਾਲ ਨੇ ਉਹਦਾ।
ਕਿਉਂ, ਕੀ ਕਹਿਤਾ ਉਹਨਾਂ ਨੇ ਤੁਹਾਨੂੰ?
ਉਹ ਉੱਥੇ ਖੇਤਾਂ 'ਚ ਜਾਂ ਗਾਹ ਪਾਉਂਦਾ ਤੁਰਿਆ ਫਿਰਦਾ ਤੇ ਆਂਢ ਗੁਆਂਢ ਵਾਲੇ ਪੁੱਛਦੇ ਨੇ ਵੀ ਇਹ ਕਿਹਦਾ ਕਿਹਨਾਂ ਦਾ ਰਿਸ਼ਤੇਦਾਰ ਆ, ਕੀ ਦੱਸੀ ਉਹਨਾਂ ਨੂੰ?
ਲੈ ਦੱਸਣ ਨੂੰ ਕਿਹਾ, ਤੁਸੀਂ ਕਹਿ ਦਿਓ ਮੇਰਾ ਸਾਲਾ ਗਾ।
ਕੋਈ ਉਹੀ ਚੱਕ ਕੇ ਫੋਨ ਜਾਂ ਹਰ ਇੱਕ ਨੂੰ ਕਿਸੇ ਨੂੰ ਕੰਮ ਨਹੀਂ ਕਰਨ ਦਿੰਦਾ, ਕੋਈ ਗੱਲ ਨਹੀਂ ਬਾਤ ਨਹੀਂ, ਮੂਹਰੇ ਹੋ ਜਾਂਦਾ।
ਮੇਰੀ ਗੱਲ ਸੁਣੋ, ਉਹਨੂੰ ਬਚਪਨ ਤੋਂ ਬਸ ਸ਼ੌਂਕ ਆ ਵੀਡੀਓ ਬਣਾਉਣ ਦਾ, ਉਹੀ ਨਾ ਤੁਸੀਂ ਮਗਰ ਪਾਓ।
ਓਏ ਉਹ ਹੁਣ ਨਿਆਣਾ ਥੋੜ੍ਹੀ ਆ, ਹੁਣ ਏਡਾ ਹੋਇਆ ਪਿਆ ਨਿਆਣਾ ਥੋੜ੍ਹੀ ਆ।
ਐਡਾ ਦੇਖਣ ਨੂੰ ਹੀ ਉਹਦੀ ਬਸ ਨਾ ਮਸ਼ਹੂਰ ਮੱਤ ਆ, ਉਹ ਪਹਿਲੇ ਦਿਨੋਂ ਹੀ ਬਚਪਨ 'ਚ ਹੀ ਬਾਹਲਾ ਪਿਆਰ ਰੱਖਿਆ ਹੈ। ਤੁਹਾਨੂੰ ਨਹੀਂ ਪਤਾ ਇਸ ਗੱਲ ਦਾ, ਮੈਨੂੰ ਪਤਾ।
ਹੁਣ ਤਾਂ ਸਾਰੇ ਇਹੋ ਜਿਹੇ ਹੀ ਹੋਏ, ਮਾੜਾ ਮੋਟਾ ਫੜਕਾ ਆ ਫੜ ਤੂੰ ਯਾਰ ਆ ਲੈ ਲੈ ਆਹ ਦੇਖ ਲੈ।
ਲੈ ਉਹ ਆਂਦਾ ਮੇਰਾ ਭਾਈ, ਲੈ ਊਈਂ ਤੁਸੀਂ ਬੋਲੀ ਜਾਂਦੇ ਹੋਗੇ।
ਆਹ ਦੇਖੋ ਜੀ, ਮੇਰੀ ਭੈਣ ਤੇ ਜੀਜਾ ਬੈਠੇ ਹੋਏ, ਦਿਖਾਵਾਂਗੇ ਤੁਹਾਨੂੰ।
ਬਹਿ ਜਾ ਬਾਈ ਤੂੰ।
ਓਏ ਤੂੰ ਆਹ ਦੇਖ ਲੈ ਇਹਦੇ ਹਾਲ ਯਾਰ,
ਆਹ ਦੇਖੋ, ਦੇਖੋ, ਆਹ ਦੇਖੋ,
ਬਾਈ
ਸਮਝਾ ਦੇ ਇਹਨੂੰ ਕੋਈ।
ਮੇਰਾ ਜੀਜਾ ਦੇਖੀ ਸਮਝਾਉਂਦਾ ਜੀ ਮੈਨੂੰ। ਦੇਖੋ,
ਤੂੰ ਨਹੀਂ ਸਮਝਦਾ, ਮੈਂ ਤਾਂ ਸਮਝਾਉਣਾ ਤੈਨੂੰ। ਤੈਨੂੰ ਕਿਹਾ ਨਾ ਇਹਨੂੰ ਬੰਦ ਕਰ ਦੇ ਇੱਕ ਵਾਰੀ।
ਕੋਈ ਨਾ ਜੀਜੇ ਜੀ ਮਾਰੀ, ਕੋਈ ਨਾ ਜੀਜੇ, ਕੋਈ ਨਾ, ਕੋਈ ਨਾ।
ਤੇਰਾ ਜੀਜਾ ਲੜ ਪੂਗਾ, ਕਰ ਦੇ ਬੰਦ ਕਰ ਦੇ, ਮੇਰਾ ਭਰਾ ਬਣ।
ਚੰਗ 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 ਚੰਗ। ਪੰਜਾਹ ਰੁਪਏ ਦਾ ਦੇ ਦੇ, ਪੰਜਾਹ।
ਹੋਇਆ ਨਹੀਂ, ਚਲੋ ਉੱਥੇ ਕੀ ਖਤਰ।
ਪੁੱਛੋ ਜਾ ਕੇ ਮੈਂ ਪੁੱਛੋ ਕਿ ਸਮੋਸੇ ਖਾ ਕੇ
ਤੈਨੂੰ ਸ਼ਰਮ ਨਹੀਂ ਆਉਂਦੀ? ਤੇਰਾ ਜੀਜਾ ਬੈਠਾ ਕੋਲ ਪੈਸੇ ਮੰਗੀ ਜਾਂਦਾ ਹੈ ਨਹੀਂ ਅੰਦਰ ਪੈਣੇ ਨਮਾਰੀ ਚ ਭਜਨ ਇਤਨਾ ਪੈ ਜਾ।
ਭੈਣ ਭੈਣ।
ਉਹ ਕੀ ਕਹਿੰਦਾ ਇਹਨੂੰ, ਜਿਹੜਾ ਮੰਗਦਾ ਇਹਨੂੰ ਦੇ ਦੇ।
ਕੁਛ ਨਹੀਂ ਕਹਿੰਦਾ, ਕਹਿੰਦਾ ਵੀ ਮੈਂ ਵੀਡੀਓ ਬਣਾਈ ਆ, ਵੀ ਮੈਂ ਰੀਲ ਪਾ ਦਾਂ।
ਤੂੰ ਇਸ ਮਾੜਾ ਸੁਧਰ ਜਾ, ਇੱਥੇ ਬੰਦਿਆਂ ਵਾਂਗੂ ਰਹਿ।
ਜੀਜੇ, ਜੀਜੇ, ਆਹ ਆਪਣਾ ਮੋਟਰਸਾਈਕਲ ਤੇ ਬਣਾ ਦੀਏ, ਚੜਾ ਦੀਏ।
ਜਾਂ ਮੋਟਰਸਾਈਕਲ ਤੇ ਬਣਾ ਲਾ ਜਾਂ ਵਗ ਜਾ ਯਾਰ।
ਤੂੰ ਰਾ ਮੈਨੂੰ ਫੜਾ ਫੋਨ ਜਾ ਤੇ ਤੂੰ ਤੇਰੇ ਜੀਜੇ ਦੀ ਗੱਲ ਸੁਣ ਪਹਿਲਾਂ, ਉਹ ਕੀ ਕਹਿੰਦਾ ਗਾ।
ਇਹਨੂੰ ਪਹਿਲਾਂ ਇਹ ਖੋ ਕੇ ਹੀ ਰੱਖ ਇਹਨੂੰ।
ਨਾ ਜੀਜੇ, ਨਾ ਨਾ ਜੀਜੇ, ਉਹ ਨਾ ਨਾ ਜੀ, ਜੀਜੇ ਇੱਕ ਬਣਾ ਦੇ ਇੱਕ।
ਸਾਰਾ ਦਿਨ ਨਹੀਂ ਹੁੰਦਾ, ਤੂੰ ਤਾਂ ਇਹਦਾ ਖਹਿੜਾ ਹੀ ਨਹੀਂ ਛੱਡਦਾ ਇੱਕ ਮਿੰਟ ਵੀ। ਜਾ ਯਾਰ ਤੂੰ ਉਧਰਲੇ ਆਪਣੇ ਉਧਰਲੇ ਗੱਡੀ ਖੜੀ ਆ ਬਾਹਰ, ਜਾਂ ਟਰੈਕਟਰ ਤੇ ਬਣਾ, ਬਾਹਰਲੇ ਘਰੇ ਵਗ ਜਾ, ਜਾ ਵਗ ਜਾ।
ਤੂੰ ਐ ਕਰ,
ਕਿੱਥੇ ਬਾਹਰ ਕਿੱਥੇ
ਜਾਂ ਬਾਹਰਲੇ ਆਪਣੇ ਬਾਹਰਲੇ ਘਰੇ ਉਧਰਲੇ ਖੜਾ ਟਰੈਕਟਰ,
ਉਧਰ?
ਖੇਤਾਂ 'ਚ ਜਾ ਵੜ ਜਾ, ਵਗ ਜਾ
ਜਾ ਭੱਜ ਜਾਂ ਉੱਥੇ ਟਰੈਕਟਰ ਤੇ ਬਣਾ।
ਠੀਕ ਆ। ਉਹ ਮਿਲੂਗਾ ਮੈਨੂੰ ਕੋਈ ਬੰਦਾ? ਮਿਲੂ ਬੰਦਾ ਵਾਧੂ ਵਾਧੂ?
ਵਾਧੂ ਨੇ ਇੱਥੇ, ਜਾ ਵਗ ਜਾ। ਹਾਂ ਬਾਕੀ ਇਹਨੂੰ ਦੱਸੀ ਨਾ ਤੂੰ ਕੌਣ ਆ, ਜਾ ਭੱਜ।
ਬੇ ਜਾ ਵਗ ਜਾਵੇ ਤੂੰ ਜਾ, ਸਾਨੇ ਕੋਈ ਗੱਲ ਕਰਨੀ ਹੈ ਤੇ ਵਗ ਜਾ।
ਠੀਕ ਆ, ਕਰੋ ਗੱਲ। ਆਹ ਦੇਖੋ ਭਾਈ, ਅਸੀਂ ਤਾਂ ਚੱਲੇ ਖੇਤਾਂ ਦੀ ਮੋਟਰ ਤੇ ਨਿਰਮਾਂਗੇ ਨਜ਼ਾਰੇ।
ਯਾਰ ਕੀ ਇਹਦਾ ਕੀ ਕਰੂਗਾ ਇਹ? ਇਹਨੂੰ ਰੋਟੀ ਰੋਟੀ ਖਵਾ ਦੇ ਇਹਨੂੰ, ਮੈਂ ਬਹੁਤ ਟਾਈਮ ਦਾ ਤੋਰਿਆ, ਮੈਥੋਂ ਬਾਅਦ ਚ ਆ ਰਿਹਾ ਕਿਤੇ ਘਰੇ।
ਕੋਈ ਨਾ ਜੀ, ਦੋ ਦਿਨ ਉਹ ਤਾਂ ਵਗ ਗਿਆ। ਕੋਈ ਨਾ ਜੀ, ਦੋ ਚਾਰ ਦਿਨ ਰੁਕ ਜਾਣ ਦੋ, ਮੈਂ ਆਪੇ ਭੇਜ ਦੂੰਗੀ ਇਹਨੂੰ ਪੜਿਆ ਕੇ। ਤੁਸੀਂ ਕਾਹਤੋਂ ਗਰਮ ਹੋਈ ਜਾਂਦੇ ਹੋ?
ਉਹ ਗਰਮ ਦੀ ਗੱਲ ਨਹੀਂ ਉੱਧਰੋਂ, ਉਹ ਮੈਨੂੰ ਪਤਾ ਬੇਬੇ ਤੋਂ ਭੜਕੂ।
ਹੋਰ ਕੀ ਆ? ਨਹੀਂ, ਮੇਰੀ ਗੱਲ ਸੁਣੋ ਚੁੱਪ ਕਰਕੇ। ਤੁਸੀਂ ਮੇਰੇ ਭਰਾ ਨੂੰ ਤਾਂ ਬੋਲੀ ਜਾਂਦੇ ਹੋਗੇ ਵੀ ਉਰੇ ਆ ਗਿਆ, ਐ ਕਰਦਾ ਵਾਹ ਕਰਦਾ, ਤੇ ਮੈਂ ਪਤਾ ਸਵੇਰੇ ਉੱਤੇ ਤੇਰੀ ਮੰਮੀ ਕੋਲੇ ਗਈ ਹੈਗੀ, ਬੀਬੀ ਨੇ ਮੇਰਾ ਪਤਾ ਕਿੰਨਾ ਜਲੂਸ ਕੱਢਿਆਗਾ।
ਹੂੰ ਹਾਂ ਹੂੰ ਕਿਉਂ, ਉਹਨੇ ਹੁਣ ਤੈਨੂੰ ਕੀ ਕਹਿਤਾ?
ਆ ਮੈਨੂੰ ਪੁੱਛ ਦਿਓਗੇ ਕੀ ਕਹਿੰਦਾ
ਉਹਨੇ ਕੀ ਕਰਤਾ ਇਹੋ ਜਿਹਾ?
ਆ ਕਿ ਮੇਰੀ ਮਾਂ ਨੇ ਤੈਨੂੰ ਕੀ ਕਹਿਤਾ। ਮੈਂ ਸਵੇਰੇ ਗਈ ਆ ਉੱਧਰ, ਠੀਕ ਆ, ਤੇ ਰਾਣੀ ਦੀ ਭੈਣ ਵੀ ਆਈ ਹੋਈ ਆ ਛੋਟੀ, ਤੇ ਉਹਦੇ ਸਾਹਮਣੇ ਮੈਨੂੰ ਕਹਿੰਦੀ ਇਹ ਨਿਕਲੀ ਉਜਲੀ ਆਈ ਹੈ, ਮੇਰੇ ਭਰਾ ਨੂੰ ਇੰਨਾ ਕੁਛ ਬੋਲੀ, ਨਾਲ ਮੇਰਾ ਇੰਨਾ ਜਲੂਸ ਕੱਢਿਆ।
ਹਾਂ
ਮੈਂ ਬੇਇੱਜ਼ਤੀ ਕਰਾਉਣ ਵਾਸਤੇ ਥੋੜੀ ਆਈ ਹਾਂ, ਤੁਹਾਡੇ ਮਗਰ ਲੱਗ ਕੇ ਆਈ ਹਾਂ ਕਿ ਮੈਂ ਤੁਹਾਡਾ ਘਰ-ਬਾਰ ਸਾਂਭੂਗੀ। ਮੈਂ ਉਹਨਾਂ ਨੂੰ ਇੰਨੀ ਗੱਲ ਕਹਿਤੀ ਵੀ ਇੱਥੇ ਰਹੋ, ਉਹ ਨਾ ਉਰੇ ਰਹਿੰਦੇ ਨੇ, ਜਿਵੇਂ ਉੱਧਰ ਜਾਂਦੀ ਮੇਰਾ ਉੱਧਰ ਜਾਂਦੀ ਦਾ ਜਲੂਸ ਕੱਢ ਦਿੰਦੀ ਆ। ਮੈਂ ਕਿਸੇ ਪਾਸੇ ਨਹੀਂ ਮਾਣ ਹੈਗੇ।
ਚੱਲ ਕੋਈ ਨਹੀਂ, ਤੂੰ ਮੇਰੀ ਗੱਲ ਸੁਣ, ਤੂੰ ਹੁਣ ਤੂੰ ਉੱਧਰ ਜਾਇਆ ਨਾ ਕਰ ਜਿੰਨਾ ਟਾਈਮ ਤੈਨੂੰ ਮੈਂ ਨਹੀਂ ਕਹਿੰਦਾ, ਤੂੰ ਉੱਧਰ ਨਹੀਂ ਆਉਣਾ, ਠੀਕ ਆ? ਬਾਕੀ ਮੈਂ ਬੀਬੀ ਨਾਲ ਆਪਦੀ ਆਪ ਹੀ ਗੱਲ ਕਰੂੰਗਾ ਉਹਨੂੰ, ਹੁਣ ਨਹੀਂ ਤੈਨੂੰ ਕੁਛ ਕਹੂਗੀ।
ਹੁਣ ਹੁਣ ਬਸ ਗੱਲ ਇੱਥੇ ਜਾ ਕੇ ਨਿਬੜੂਗੀ, ਠੀਕ ਆ, ਵੀ ਤੁਸੀਂ ਆਪਣੀ ਮਾਂ ਨਾਲ ਰਹਿਣਾ ਜਾਂ ਮੇਰੇ ਨਾਲ ਰਹਿਣਾ। ਦੇਖ ਆਪਣਾ ਬੱਚਾ ਵੀ ਇੱਕ, ਮੈਂ ਨਹੀਂ ਛੱਡ ਕੇ ਘਰ ਵਗ ਜੂ
ਦੇਖ ਤੂੰ ਆਹ ਗੱਲਾਂ ਨਾ ਕਰ, ਮੈਂ ਤੈਨੂੰ ਮੈਂ ਪਹਿਲਾਂ ਵੀ ਤੈਨੂੰ ਇਹ ਤੈਨੂੰ ਤੂੰ ਪਹਿਲਾਂ ਕਹੀਆਂ ਸੀ ਗੱਲਾਂ ਵੀ ਸੌ ਕੁਛ ਹੋਊਗਾ, ਨਾਲ ਖੜ ਕੇ ਸਹਿਣਾ ਪਊ। ਹੁਣ ਤੈਨੂੰ ਤੂੰ ਤਾਂ ਐਂ ਕਰਦੀ ਆ, ਮਰ ਚੜੀਏ ਜਿਉਂ ਚੜੀਏ, ਹੁਣ ਤੈਨੂੰ ਛੇਤੀ ਘਰੇ ਭੱਜਣ ਦੀ ਹੋਊਗੀ।
ਨਾ, ਮੈਂ ਵਗ ਜੂਗੀ, ਅਸੀਂ ਮਾਂ ਪੁੱਤ ਵਗ ਜਾਂਗੇ, ਮੁੜ ਕੇ ਅਸੀਂ ਕਦੇ ਨਹੀਂ ਆਉਂਦੇ ਆ ਬਸ।
ਹੁਣ ਬਾਹਰ ਜ਼ਿਆਦੇ ਜ਼ਬਾਨ ਨਾ ਚਲਾ, ਕੱਲ੍ਹ ਨੂੰ ਉਹ ਤੈਨੂੰ ਛੱਡ ਕੇ ਕਿਧਰੇ ਹੋਰ ਲੰਘ ਜੇ, ਫਿਰ ਸੌਖੀ ਰਹੇਂਗੀ?
ਕੋਈ ਨਾ, ਫਿਰ ਮੈਂ ਬੇਇੱਜ਼ਤੀ ਕਰਾਉਣ ਵਾਸਤੇ ਨਹੀਂ ਆਈ ਹੋਈ ਇੱਥੇ ਹਰ ਗੱਲ ਤੇ।
ਕਿਹਾ ਜਾ ਫਿਰ ਤੈਨੂੰ ਮੈਂ ਜੇ ਮੈਂ ਤੈਨੂੰ ਲਿਆਇਆ, ਮੈਂ ਤੇਰੇ ਨਾਲ ਵੀ ਖੜਾ, ਮੈਂ ਤੈਨੂੰ ਕਹੀ ਜਾਂਦਾ ਵੀ ਕੋਈ ਨਹੀਂ ਤੂੰ ਨਾ ਜਾ।
ਤੁਹਾਡੇ ਖੜੇ ਦਾ ਮੈਂ ਕੀ ਕਰਾਂ ਜਦੋਂ ਮੇਰੀ ਜਾਂਦੀ ਦੀ ਆਉਂਦੀ ਦੀ ਮੇਰੀ ਬੇਇੱਜ਼ਤੀ ਕਰ ਦਿੰਦੀ ਆ ਉਹ।
ਫੇਰ ਹੁਣ ਮੈਂ ਉਹਦੇ ਮਾਰਾਂ?
ਆਕੇ ਮੈਂ ਮਾਰਾਂ ਮਾਰਨੀ ਨਹੀਂ, ਮੈਂ ਕਹਿੰਦੀ ਵੀ ਤੁਸੀਂ ਉਹਨੂੰ ਜਾਨੋਂ ਮਾਰ ਦਿਓ, ਤੁਸੀਂ ਉਹਨੂੰ ਸਮਝਾ ਸਕਦੇ ਹੋਗੇ।
ਫਿਰ ਸਮਝਾਉਂਗਾ, ਹੁਣ ਤੂੰ ਮੇਰੇ ਤੇ ਕਿਉਂ ਭੀਸਦੀ ਇੰਨੀ ਐਵੇਂ?
ਮੈਂ ਹਰ ਵਾਰ ਚੁੱਪ ਕਰ ਦਿੰਦੀ ਹਾਂ, ਤੁਹਾਡੇ ਮੂੰਹ ਨੂੰ ਚੁੱਪ ਕਰਦੀ ਹਾਂ, ਪਰ ਮੈਂ ਅੱਜ ਚੁੱਪ ਨਹੀਂ ਕਰਦੀ।
ਚੱਲ ਕੋਈ ਨੀ, ਤੂੰ ਚੁੱਪ ਕਰ, ਚੁੱਪ ਕਰ, ਮੈਂ ਆਪ ਹੀ ਗੱਲ ਕਰ ਲੂੰ ਮੈਂ, ਤੂੰ ਹੁਣ ਬਾਹਲਾ ਨਾ ਬੋਲੀ ਜਾ।
ਅੱਜ ਜਾਂ ਫਿਰ ਉਹ ਨਹੀਂ ਜਾਂ ਫਿਰ ਮੈਂ ਨਹੀਂ। ਕੋਈ ਨਾ, ਉਹ ਆਉਣਗੇ ਨਾ, ਤੁਸੀਂ ਉਹਨਾਂ ਨਾਲ ਗੱਲ ਕਰਨੀ ਹੈ, ਮੇਰੇ ਸਾਹਮਣੇ ਕਰਨੀ ਹੈ।
ਕਰੂੰਗਾ, ਮੈਂ ਚੁੱਪ ਨਹੀਂ ਕਰਿਆ ਜਾਂਦਾ। ਚੱਲ ਠੀਕ ਆ, ਹੁਣ ਕੰਮ ਕਰਨ ਦੇ ਤੂੰ ਯਾਰ।
ਮੇਰੇ ਤੇ ਚੁੱਪ ਕਰਾ ਦਿਆ ਕਰੋ, ਮੇਰੇ ਮੂੰਹ ਤੇ ਜਿੰਦਾ ਲਾ ਦਿਆ ਕਰੋ। ਜਿਹੀ ਜੀ ਕੋਕੋ ਜੀ ਕੋਕੋ ਦੇ ਬੱਚੇ ਵੀ ਤਾਂ ਆਪਦੀ ਮਾਂ ਵਰਗਾ ਗਾ, ਮੇਰੀ ਥੋੜੀ ਕਰੂਗਾ, ਉਹਦੀ ਮਾਂ ਦੀ ਕਰੂਗਾ। ਮੈਨੂੰ ਕੀ ਆ, ਦੋ ਚਾਰ ਦਿਨ ਦੇਖੂੰਗੀ ਮੈਂ ਤੇ ਆਪਦਾ ਮੁੰਡਾ ਤਾਂ ਵਗ ਜਾਂਗੇ ਦੋਨੇ। ਮੇਰਾ ਭਰਾ ਆਇਆ ਹੋਇਆਗਾ, ਮੇਰੇ ਭਰਾ ਦੇ ਨਾਲ ਹੀ ਲੰਘ ਜੂੰਗੀ ਮੈਂ ਤਾਂ ਪਿੰਡ ਨੂੰ।
ਲੈ ਊਂ ਤਾਂ ਡੇਕ ਦਾ ਸੁੱਖ ਵੀ ਬਥੇਰਾ ਹੈਗਾ, ਉਹੀ ਗੱਲ ਹਨਾ, ਐਨੇ ਐਸੀ ਰੀਸ ਨਹੀਂ ਕਰਦੇ, ਤੇ ਇਹਦਾ ਦੁੱਖ ਵੀ ਬਥੇਰਾ। ਪੱਤੇ ਦੇਖ ਲੈ ਕਿੰਨੇ ਖਿੰਡੇ ਪਏ ਐ। ਚੱਲ ਭਾਈ ਊਂ ਮੇਰਾ ਤਾਂ ਜੀ ਇੱਥੇ ਹੀ ਲੱਗਦਾ ਪੁਰਾਣੇ ਘਰ ਦੇ ਵਿੱਚ, ਕਿਉਂ ਮੇਰੇ ਇਹ ਸਹੁਰੇ ਦੀ ਨਿਸ਼ਾਨੀ ਹੈਗੀ। ਹੈਂ। ਮੈਨੂੰ ਐਂ ਲੱਗਦਾ ਹੈ ਵੀ ਅੱਛਾ।
ਮਾਸੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ। ਹੋ ਠੀਕ ਹੈ?
ਹਾਂਜੀ ਹਾਂਜੀ, ਹੋ ਠੀਕ ਹੋ ਤੁਸੀਂ?
ਹਾਂ ਠੀਕ ਹੈ ਪੁੱਤ। ਤੇ ਹੋਰ ਘਰੇ ਠੀਕ ਹੈ ਸਾਰੇ?
ਸਾਰੇ ਵਧੀਆ, ਠੀਕ ਠਾਕ, ਵਧੀਆ, ਚੜ੍ਹਦੀ ਕਲਾ ਗੀ।
ਤੇ ਹੋਰ ਠੀਕ ਠਾਕ ਸਫ਼ਰ ਕਰਿਆ?
ਹਾਂਜੀ ਹਾਂਜੀ ਹਾਂਜੀ, ਵਧੀਆ ਠੀਕ ਠਾਕ।
ਤੇ ਕੋਈ ਨੀ, ਮੈਂ ਰਾਣੀ ਨੂੰ ਮਾਰਦੀ ਆ ਬਾਜ ਪੁੱਤ ਤੇਰੇ ਵਾਸਤੇ।
ਤੁਸੀਂ ਬੁਲਾ ਲਓ ਭੈਣ ਨੂੰ, ਕੋਈ ਗੱਲ ਨਹੀਂ।
ਹਾਂ ਕੋਈ ਨੀ। ਰਾਣੀ, ਰਾਣੀ,
ਕੋਈ ਕੰਮ ਕਰੀ ਜਾਂਦੀ ਹੋਊਗੀ ਅੰਦਰ ਲੱਗਦਾ।
ਹਾਂ ਆ ਜਾ ਬਾਹਰ ਪੁੱਤ। ਬਾਲ ਵੀ ਸਿਆਣੀ ਆ ਰਾਣੀ ਤਾਂ। ਦੇਖੀ ਪਾਣੀ ਲਿਆਈ,
ਹਾਂ ਬੇਬੇ, ਲਿਆਈ।
ਲਿਆਈ ਆ ਆਉਂਦੀ ਹੋਈ। ਤੇ ਬਲਾਈ ਸਿਆਣੀ ਆ ਪੁੱਤ, ਬਲਾਈ ਕੰਮ ਕਰਦੀ ਐ, ਜਿਹੜੀ ਗੱਲ ਮੈਂ ਕਹੂੰ ਮੇਰੀ ਹਾਂ ਚ ਹਾਂ ਕਰਦੀ ਐ।
ਅੱਛਾ ਜੀ। ਇਹ ਇੱਕ ਮਤਲਬ ਚੰਗੇ ਸੰਸਕਾਰਾਂ ਦਾ ਹੀ ਤਾਂ ਹੁੰਦਾ ਜੀ।
ਹਾਂ ਫਿਰ ਘਰਾਣੇ ਘਰ ਦੀ ਧੀ ਦਾ ਫਿਰ ਐਂ ਪਤਾ ਲੱਗਦਾ ਹੈ ਨਾ।
ਹਾਂਜੀ ਹਾਂਜੀ, ਇਹ ਤਾਂ ਹੈ।
ਤੇ ਮੈਂ ਜੇ ਹੱਸਣ ਲੱਗ ਜਾ ਨਾ ਵੀ ਤੂੰ ਉੱਥੇ ਵਗ ਜਾ ਉਧਰ, ਨਾ ਮੈਂ ਨਹੀਂ ਬੇਬੇ, ਜਿੱਥੇ ਤੂੰ ਬੈਠੀ ਮੈਂ ਤਾਂ ਉੱਥੇ ਹੀ ਬੈਠੂੰਗੀ।
ਹਾਂਜੀ। ਨਾ ਨਾ ਜੀ, ਇਹਨੂੰ ਵਿਆਹ ਤੋਂ ਪਹਿਲਾਂ ਸਮਝਾਇਆ ਸੀ ਵੀ ਆਪਦੀ ਸੱਸ ਨੂੰ ਮਾਂ ਮਾਂ ਸਮਝ ਕੇ ਚੱਲਣਾ।
ਹਾਂ ਨਾ ਨਾ ਬਹੁਤ ਸਿਆਣੀ ਹੈ ਬਾਈ, ਮੈਂ ਤਾਂ ਕਹਿੰਦੀ ਹਾਂ ਇਹੋ ਜਿਹੀਆਂ ਘਰ ਘਰ ਕੁੜੀਆਂ ਆਉਣ।
ਹਾਂਜੀ ਹਾਂਜੀ, ਇਹ ਤਾਂ ਹੈ ਜੀ।
ਤੇ ਹੁਣ ਆਉਂਦੀ ਹੈ ਪਾਣੀ ਲੈ ਕੇ, ਆ ਜਾਂਦੀ ਰਾਣੀ। ਕੀ ਕਰਨ ਲੱਗ ਗਈ ਸੀ?
ਹੋਰ ਬਾਈ ਨਹੀਂ ਨਾ, ਬਾਈ ਕਿੱਥੇ ਆ?
ਉਹ ਇੱਧਰ ਹੀ ਗਿਆ ਹੋਇਆ ਹੈਗਾ।
ਅੱਛਾ।
ਹਾਂ ਛੋਟਾ, ਉਹ ਛੋਟਾ ਤਾਂ ਬਾਹਰ ਗਿਆ, ਹਜੇ ਆਇਆ ਹੀ ਨਹੀਂ।
ਹਾਂ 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 ਹਾਂ।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਹੋ?
ਆ ਗਏ ਮੇਰੇ ਵੀਰ, ਤੁਰ ਕੇ ਆਏ ਹੋ ਤੁਸੀਂ?
ਮੈਂ ਤਾਂ ਹੀ ਬਾਜ ਮਾਰੀ ਸੀਗੀ।
ਹਾਂ, ਬੱਸ ਮਿਲ ਗਈ ਸੀ ਮੈਨੂੰ ਅੱਜ, ਮੇਰਾ ਮੋਟਰਸਾਈਕਲ ਦਾ ਕੋਈ ਲੈ ਕੇ ਗਿਆ ਹੋਇਆ ਸੀਗਾ।
ਬਹਿ ਜਾ ਪੁੱਤ, ਬਹਿ ਜਾ।
ਓਹੋ, ਇੱਧਰ ਬੇਬੇ ਕਾ ਹੁਣ ਤੁਹਾਨੂੰ ਪਤਾ ਖੇਤਾਂ 'ਚ ਘਰ ਆ ਸਾਡੇ ਦੂਰ ਪੈ ਜਾਂਦੇ, ਫਿਰ ਤੁਰ ਕੇ ਕਾਹਤੋਂ ਹੀ ਫੋਨ ਕਰ ਦਿੰਦਾ ਬਾਈ।
ਲੈ ਫਿਰ ਕੀ ਆ, ਕੋਈ ਗੱਲ ਨਹੀਂ, ਘਰ ਕਿਹੜਾ ਬਾਹਲੀ ਦੂਰ ਹੈਗਾ।
ਹੂੰ। ਹੋਰ ਮੰਮੀ ਹੋਰੀ ਠੀਕ ਹੈ ਬਾਈ?
ਹਾਂਜੀ ਹਾਂਜੀ, ਸਾਰੇ ਵਧੀਆ, ਠੀਕ ਠਾਕ।
ਆਏਂ ਚੱਲ ਮੁੰਡੇ ਤਾਂ ਤੁਰੇ ਜਾਂਦੇ, ਬੁੜੀਆਂ ਨੂੰ ਔਖਾ ਹੋ ਜਾਂਦਾ ਹਨਾ।
ਹਾਂ ਬੇਬੇ।
ਤੇ ਐਂ ਕਰੀ ਰਾਣੀ, ਮਾੜਾ ਜਿਹਾ ਦਮ ਲੈ ਕੇ ਨਾ ਫਿਰ ਚਾਹ ਬਣਾ ਲਈ। ਚੱਲ ਹਜੇ ਤਾਂ ਪਾਣੀ ਪੀਤਾ।
ਹਾਂ ਬੇਬੇ, ਮੈਂ ਬਣਾ ਦਿੰਨੀ ਆ। ਸੱਚ ਦ- ਦੀਦੀ ਦਾ ਫੋਨ ਆਇਆ ਸੀ, ਦੀਦੀ ਕਹਿੰਦੀ ਸੀ ਮੈਂ ਆਉਂ ਆਉਣਾ ਗਾ, ਹਜੇ ਤਾਈਂ ਤਾਂ ਨਹੀਂ ਆਈ।
ਆ ਜੂਗੀ, ਉਹਨੇ ਕੀ ਕਰਨਾ, ਉੱਥੇ ਪਈ ਹੋਣੀ ਐਸੀ ਥੱਲੇ, ਉੱਥੋਂ ਉੱਠ ਕੇ ਉਰੇ ਆ ਵੜੂਗੀ। ਤੂੰ
ਨਾ ਬਾਈ ਨੇ ਗੇੜਾ ਮਾਰਿਆ। ਚਲ ਮੈਂ ਚਾਹ ਧਰਦੀ ਆ ਬੇਬੇ, ਚੰਗਾ।
ਹੁਣ ਤੂੰ ਚਾਹ ਧਰਦੀ ਹੈਗੀ?
ਲੈ ਦੀਦੀ ਵੀ ਆ ਗਏ।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ।
ਕਿਵੇਂ ਬੀਬੀ?
ਠੀਕ ਹੈ, ਤੂੰ ਦੱਸ।
ਵਧੀਆ। ਕੀ ਗੱਲਾਂ ਜਿਹੀਆਂ ਕਰੀ ਜਾਂਦੇ ਹੋ?
ਗੱਲਾਂ ਤੇਰੀਆਂ ਕਰਦੇ ਸੀ ਚੰਦ ਦੀਆਂ।
ਹੂੰ ਮੇਰੇ ਮਗਰੀ ਪਈ ਰਹਿਣੀ ਆ ਤੂੰ ਤਾਂ ਪ੍ਰੀਤ।
ਕਹਿੰਦੀ ਮੇਰੇ ਮਗਰੀ ਪਈ ਨੇ। ਹੋਰ ਹੁਣ ਮੈਂ ਤਾਂ ਹੀ ਲੜੂੰਗੀ ਤੇਰੇ ਨਾਲ, ਤੂੰ ਤਾਂ ਕੰਮ ਪੁੱਠੇ ਕਰਦੀ ਐ।
ਹੋਰ ਕਾਹਤੋਂ ਲੜਦੀ ਹੁੰਨੀ ਆ ਤੇ ਮੇਰੇ ਨਾਲ? ਚਾਹ ਚੂ ਬਣਾਈ ਹੈ?
ਚਾਹ ਤਾਂ ਕੋਈ ਨੀ ਰਾਣੀ ਬਣਾਉਣ ਗਈ, ਆਪੇ ਬਣਾ ਲਿਆਊਗੀ।
ਚਾਹ ਪੀਣੀ ਹੈ ਮੈਂ ਤਾਂ, ਚਾਹ ਪੀਣੀ।
ਤੂੰ ਮੈਨੂੰ ਐਂ ਦੱਸ, ਆਹ ਦੇਖ ਆ ਵੀ ਵੇਖਿਆ ਤਾਂ ਭਾਈ ਹੈ ਰਾਣੀ ਦਾ, ਠੀਕ ਹੈ?
ਹਾਂ
ਚੱਲ ਭਾਈ ਤਾਂ ਤੇਰਾ ਵੀ ਹੈ ਇਹ।
ਹਾਂ,
ਕਿੱਡਾ ਸਿਆਣਾ ਮੁੰਡਾ, ਆਉਂਦੇ ਨੇ ਮੇਰੇ ਭਾਈ ਦੀ ਹੱਥ ਲਾਏ, ਕਿੰਨਾ ਇਹ ਲਿਆਕਤ ਨਾਲ ਬੋਲਿਆ। ਉਹ ਤੁਹਾਡਾ ਜਿਹੜਾ ਕੁੜੀ ਤੋਂ ਬਿਨਾਂ ਪ੍ਰਾਹੁਣਾ ਉਦੋਂ ਆ ਗਿਆ ਸੀ, ਉਹਨੇ ਕੀ ਇੱਥੇ ਜਲੂਸ ਕੱਢਿਆ ਆ ਕੇ?
ਕੌਣ ਆ ਗਏ ਸੀ ਜੀ?
ਇਹਦਾ ਭਾਈ ਆਇਆ ਸੀ।
ਭਰਾ ਆਇਆ ਸੀ ਛੋਟਾ।
ਅੱਛਾ,
ਵੇ ਕੀ ਪਤਾ ਭਾਈ ਸੀ ਕਿ ਕੋਈ ਉੱਠ ਕੇ ਆ ਗਿਆ ਉੱਥੋਂ।
ਕਿਵੇਂ ਦਿਮਾਗ ਦਮੂਗ ਦਾ ਫਰਕ ਸੀ ਕੋਈ?
ਉਹ ਨਾ ਵੀਰੇ ਪਹਿਲੇ ਦਿਨ ਉਹ ਨਾ,
ਓ ਕੀ ਹਾਲ ਨੇ ਬਾਈ?
ਹਾਂ ਹਾਂ, ਕੀ ਹਾਲ ਨੇ ਬਾਈ?
ਆ ਆ ਗਿਆ ਬੰਟੀ।
ਹੋ ਠੀਕ ਹੋ?
ਹਾਂ ਵਧੀਆ ਜੀ ਵਧੀਆ, ਤੁਸੀਂ ਦੱਸੋ ਠੀਕ ਹੋ?
ਬੈਠੋ ਬਾਈ, ਬੈਠੋ, ਕੋਈ ਨਹੀਂ।
ਬੈਠੋ ਬੈਠ, ਕੋਈ ਨਹੀਂ ਕੋਈ ਨੀ। ਜਾ ਤੂੰ ਜਾ ਕੇ ਕੰਮ ਕਰ ਲੈ ਤੇ ਬਰੋਬਰ ਬਹਿ ਜਾਨੀ ਆ, ਚੱਲ ਖੜੀ ਹੋ।
ਮੈਂ ਤਾਂ ਹੁਣੇ ਆਈ ਸੀ।
ਹੋਰ ਬਈ ਕੰਮ ਕਾਰ ਵਧੀਆ?
ਹਾਂ ਵਧੀਆ ਜਮਾ, ਬਸ ਖੇਤੀ ਕੰਮ ਕਰੀ ਜਾਂਦੇ ਸੀਗੇ।
ਚਲੋ ਵਧੀਆ ਚਾਹੀਦਾ।
ਹੋਰ ਬੰਟੀ ਪੁੱਤ, ਝੋਨਾ ਝੋਨਾ ਵਧੀਆ ਆਪਣਾ?
ਠੀਕ ਹੈ, ਠੀਕ
ਹਾਂ ਹਾਂ ਵਧੀਆ ਗਾ, ਵਧੀਆ। ਅੱਜ ਮੀਂਹ ਪੈ ਗਿਆ, ਗੱਲ ਗਰਮੀ ਵਾਲੀ ਹੋ ਗਈ ਇਹਦੇ ਨਾਲ।
ਹੋਰ ਮੀਂਹ ਪੈ ਕੇ ਗਰਮਾਇਸ਼ ਹੋ ਗਈ। ਉਹ ਤਾਂ ਮੈਂ ਐਂ ਗੱਲਾਂ ਕਰੀ ਜਾਂਦੀ ਸੀ ਪੁੱਤ, ਕਿਤੇ ਐਂ ਵੀ ਨਾ ਕਹਿੰਦੀ ਵੀ ਮੇਰੀ ਮਾਤਾ ਸਾਰਾ ਦਿਨ ਲੜਦੀ ਰਹਿੰਦੀ ਐ।
ਹੂੰ।
ਦੇਖ ਆ ਵੀ ਮੁੰਡਾ ਬੈਠਾ ਕਿੰਨਾ ਸਿਆਣਾ, ਦੇਖ ਕਿੰਨੀ ਤੈਨੂੰ ਲਿਆਕਤ ਨਾਲ ਬੁਲਾਇਆ ਹਨਾ।
ਹਾਂ ਹਾਂ ਹਾਂ।
ਉਹ ਅੱਧੇ ਆਇਆ ਸੀ, ਕਹਿੰਦੀ ਮੇਰਾ ਭਾਈ ਆ।
ਓਏ ਉਹਦਾ ਉਹਨਾਂ ਸਾਰੇ ਇਹੋ ਜਿਹੇ ਨੇ, ਉਹਨਾਂ ਦੇ ਨਾਲ ਗਾਲਿਆ ਕਰ। ਤੇਰੇ ਨਾਲ ਇੱਧਰ ਰਹਿਣ ਕਰਕੇ ਨਾ ਸਾਰੇ ਰਿਸ਼ਤੇਦਾਰ ਵੀ ਇੱਧਰ ਹੀ ਆਉਣ ਲੱਗ ਗਏ, ਉੱਧਰਲੇ ਘਰੇ ਤਾਂ ਕੋਈ ਜਾਂਦਾ ਹੀ ਨਹੀਂ ਗਾ।
ਅੱਛਾ, ਇੱਥੇ ਮੋਹ ਆਉਂਦਾ ਪੁਰਾਣੇ ਘਰ ਦਾ।
ਮੋਹ ਪਿਆਰ ਦਾ ਫਰਕ ਹੁੰਦਾ ਅਸਲ ਬਾਈ।
ਹੂੰ ਹੁਣ ਸਾਰਿਆਂ ਨੂੰ ਪਤਾ ਹੈਗਾ ਵੀ ਤੂੰ ਇੱਧਰ ਬੈਠੀ ਹੁੰਦੀ ਆ, ਉੱਧਰ ਤਾਂ ਕੋਈ ਜਾਂਦਾ ਹੀ ਨਹੀਂਗਾ।
ਫਿਰ ਜੇ ਹੁਣ ਮੇਰੀ ਗੱਲ ਸੁਣ, ਜੇ ਨਹੀਂ ਕੋਈ ਕਦਰ ਕਰਦਾ, ਮੈਂ ਤਾਂ ਕਦਰ ਕਰੀ ਐ ਇਹਦੀ ਪੁਰਾਣੇ ਘਰ ਦੀ ਭਾਈ।
ਚੱਲ ਕੋਈ ਨਹੀਂ, ਹੁਣ ਬੰਦਾ ਕੱਚਿਆਂ 'ਚ ਹੀ ਪੱਕਿਆਂ 'ਚ ਜਾਂਦਾ ਹੁੰਦਾ, ਹੁਣ ਪੱਕਿਆਂ 'ਚ ਕੱਚਿਆਂ 'ਚ ਥੋੜ੍ਹੀ ਆਉਂਦਾ ਹੁੰਦਾ।
ਹਾਂ, ਇਹ ਤਾਂ ਸਾਰਾ ਕੁਛ ਇੱਥੇ ਹੀ ਆ ਹੁਣ। ਹਾਂ, ਇਹ ਤਾਂ ਠੀਕ ਹੈ ਤੇਰੀ ਗੱਲ। ਤੇ ਬੰਟੀ ਐਂ ਕਹਿੰਦੀ ਸੀ ਮੈਂ ਤੈਨੂੰ ਵੀ ਉਹਦਾ ਆਪਣਾ ਜਵਾਕ ਜਿਹੜਾ ਕੋਈ ਪਤਾ ਲੱਗਿਆ ਕਿ ਨਾ ਛੋਟੇ ਦਾ?
ਹੂੰ। ਛੋਟੇ ਦਾ ਹੁਣ ਤੁਹਾਨੂੰ ਦੱਸ ਕੇ ਗਿਆ ਹੋਊਗਾ ਵਾ।
ਹੁਣ ਮੈਨੂੰ ਤਾਂ ਐਂ ਕਹਿੰਦਾ ਸੀ ਮੈਂ chandigarh ਜਾਣਾ ਹੈਗਾ।
chandigarh ਹੁਣ ਸਾਨੂੰ ਤਾਂ ਆਪ
ਕਿਵੇਂ ਖੈਰ ਨਾਲ ਹੀ ਗਏ chandigarh?
ਹਾਂ ਪੁੱਤ, ਉੱਥੇ ਨਾ ਕੋਈ
ਉਹਦਾ ਉੱਦਾਂ ਹੀ ਉੱਥੇ ਪੜ੍ਹਿਆ ਹੈਗਾ, ਉੱਥੇ ਉਹਦੇ ਯਾਰ ਦੋਸਤ ਨੇ, ਚੱਲ ਤੁਰਿਆ ਫਿਰਦਾ।
ਮਿਲਣ ਵਗ ਗਿਆ ਸੀ।
ਕੋਈ ਨਹੀਂ ਕੋਈ ਨਹੀਂ, ਮੈਂ ਕਰ ਦਿੰਦਾ।
ਠੀਕ ਆ।
ਤੇ ਤੂੰ ਕੋਈ ਫੋਨ ਫਾਨ ਤੇਰੇ ਕੋਲ ਆਇਆ ਕਿ ਨਹੀਂ ਆਇਆ ਕੋਈ, ਐਂ ਦੱਸ ਮੈਨੂੰ।
ਕੋਈ ਨਹੀਂ, ਮੈਂ ਆਪੇ ਉਹਦੇ ਨਾਲ ਗੱਲ ਕਰ ਲੈਂਦਾ, ਤੂੰ ਟੈਨਸ਼ਨ ਨਾ ਲੈ। ਉਹਦੇ ਤੇ ਇੱਕ ਤਾਂ ਨਾ ਫੁੱਫੜ ਨੂੰ ਵੀ ਕੰਮ ਤੀਗਾ, ਛੇਤੀ ਅਸੀਂ ਕਰਦੇ ਹਾਂ, ਉਹ ਆ ਜੂ ਕੋਈ ਨਹੀਂ। ਫੁੱਫੜ ਨੇ ਉਹਨੂੰ ਲਾਇਆ ਸੀ ਫੋਨ, ਆਊਗਾ ਆਊਗਾ।
ਸਤਿ ਸ਼੍ਰੀ ਅਕਾਲ ਬਈ।
ਸਤਿ ਸ਼੍ਰੀ ਅਕਾਲ। ਹੋਰ?
ਸੁੱਖ ਬਈ ਆ ਚਾਹ ਪੀ ਲੈਂਦੇ। ਤੁਸੀਂ ਚਾਹ
ਹਾਂ ਬਾਈ,
ਹਾਂ,
ਪੀਓਗੇ ਬੇਬੇ?
ਉਰੀ ਲਿਆਉਂਦੇ ਫਿਰ, ਮਾਸ ਮਾਸੀ ਹੋਰੀ ਪੀ ਲੈਂਦੇ।
ਨਹੀਂ ਮੈਂ ਨਹੀਂ ਪੀਂਦੀ ਪੁੱਤ। ਨਾ ਨਾ
ਅਸੀਂ ਤਾਂ ਆਪੀ
ਵੀ ਪਹਿਲਾਂ ਨਾ ਪੀ ਕੇ
ਬਸ ਪੁੱਤ, ਅਸੀਂ ਤਾਂ ਹੁਣੇ ਪੀ
ਹਾਂ
ਹਟਿਆ ਅੱਧਾ ਕੁ ਘੰਟਾ
ਕੇ ਹਟੇ ਆਂ।
ਹੁਣੇ ਪੀ ਕੇ ਗਏ ਹੈਗੇ।
ਪਹਿਲਾਂ, ਮੈਨੂੰ ਐਂ ਸੀ ਮੈਂ ਚੱਲ ਦੁਬਾਰੇ ਤੁਸੀਂ ਲੈ, ਤੁਹਾਡੇ ਵਾਸਤੇ ਲਿਆਵਾਂ ਬਈ?
ਠੀਕ ਠੀਕ।
ਨਾ ਨਾ, ਮੈਂ ਨਹੀਂ ਪੀਣੀ ਚਾਹ।
ਨਾ ਤੁਸੀਂ ਕੋਈ ਨਹੀਂ ਪੀ ਲਓ, ਉੱਥੇ ਨਾ ਕੋਈ ਗੱਲਬਾਤ ਕਰ ਲਓ।
ਛੋਟੇ ਦਾ ਵੀ ਤੂੰ ਉਹਦੇ ਸਾਹਮਣੇ ਕਾਹਨੂੰ ਕਹਿੰਦੀ ਸੀ, ਮੈਂ ਕਿਹਾ ਚੱਲ।
ਉਹ ਤਾਂ ਪੁੱਤ ਮੈਂ ਊਂ ਪੁੱਛ ਲਿਆ ਸੀ, ਹੁਣ ਮੈਨੂੰ ਰਾਣੀ ਪੁੱਛ ਲੈਂਦੀ ਆ ਰੋਜ਼ ਆਖੇ ਕਦੋਂ ਆਊਗਾ।
ਹੂੰ।
ਮੈਂ ਆਖਿਆ ਕੋਈ ਨਹੀਂ, ਮੈਂ ਕਿਹਾ ਇਹਨਾਂ ਦੋਨੇ ਭਾਈਆਂ ਨੂੰ ਪਤਾ ਆਪ ਚ ਦੀ ਵੀ ਕਬੀਲਦਾਰੀ ਚ ਕੀ ਗੱਲਬਾਤ ਆ ਇਹਨਾਂ ਦੀ।
ਮੈਨੂੰ ਕਿਹੜਾ ਦੱਸ ਕੇ ਗਿਆ ਉਹ, ਮੈਨੂੰ ਤਾਂ ਐਂ ਕਹਿੰਦਾ ਸੀ, ਕਹਿੰਦਾ ਕੰਮ ਆ, ਕਹਿੰਦਾ ਬਸ ਜਾ ਕੇ ਆ ਗਿਆ। ਹੁਣ ਨਾ ਉਹਦਾ ਫੋਨ ਲੱਗਦਾ, ਨਾ ਮੇਰੇ ਨਾਲ ਗੱਲ ਕਰਦਾ ਉਹ। ਹੂੰ।
ਫਿਰ ਕੋਈ ਪਤਾ ਹਤਾ ਕਰ ਲੈਂਦਾ ਤੂੰ।
ਮੈਂ ਕਹਿਣਾ ਕੋਈ ਨਹੀਂ, ਜਿੱਥੇ ਉਹਨਾਂ ਨਾਲ ਮੈਂ ਰਹਿੰਦਾ ਸੀਗਾ, ਮੈਂ ਉਹਨਾਂ ਮੁੰਡਿਆਂ ਨੂੰ ਕਹਿਣਾ ਉੱਥੇ ਦਾ ਕਰਦਾ ਪਤਾ।
ਹਾਂ, ਜਾਂ ਕੋਈ ਉਹਦੀ ਜਾਣ ਪਛਾਣ ਵਾਲੇ ਮੁੰਡੇ ਹੁੰਦੇ ਉਹਨਾਂ ਨੂੰ ਪੁੱਛ ਲਈ।
ਉਹ ਜਾਣ ਪਛਾਣ ਵਾਲਾ ਹੈਗਾ ਉੱਦੇ, ਉਹ ਨਾਲ ਹੀ ਸੀਗਾ, ਕੋਈ ਨਹੀਂ ਕਰਦਾ ਉਹਦੇ ਨਾਲ ਗੱਲਬਾਤ।
ਹੋਰ ਫਿਰ ਹੁਣ ਆਇਆ ਪੁੱਤ ਮੈਂ ਕੀ ਆਖਾਂ ਕਿ ਉਹ ਰੋਜ਼ ਮੈਨੂੰ ਪੁੱਛ ਲੈਂਦੀ ਐ, ਹੁਣ ਮੈਂ ਟਾਲਾ ਲਾ ਦਿੰਦੀ ਐ। ਮੈਂ ਕਹਿੰਦੀ ਕੋਈ ਨਹੀਂ ਆ ਜਾਊਗਾ, ਇੱਧਰ ਘੁੰਮਣ ਗਿਆ ਹੋਊਗਾ ਕਿਤੇ।
ਉਹੀ ਤਾਂ ਗੱਲ ਆ ਵੀ ਹੁਣ ਉਹ ਉਦੋਂ ਤੂੰ ਉਹਨੂੰ ਸਿਰ ਚੜਾਈ ਜਾਂਦੀ ਰਹਿੰਦੀ ਆ ਵੀ ਬਾਹਲਾ ਪਤਾ ਨਹੀਂ ਸਿਆਣਾ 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 ਮਾੜਾ ਜਿਹਾ।
ਪੁੱਤ ਸਿਆਣਾ ਤਾਂ ਬਥੇਰਾ ਸੀਗਾ, ਹੁਣ ਮੈਨੂੰ ਕੀ ਪਤਾ ਸੀ।
ਹੂੰ।
ਕੋਈ ਤੂੰ ਮੈਨੂੰ ਕਹਿਣਾ ਤਾਂ ਤੇ ਮਿੰਟ ਮਾਰਦੀ ਆ ਨਾ ਤੂੰ। ਚੱਲ ਕੋਈ ਨਹੀਂ, ਮੈਂ ਕਰਦਾ ਪਤਾ ਉਹਦਾ ਤੇ ਖੇਤ ਖੂਤ ਦੇਖਦਾ ਹਜੇ ਕਿ ਜੇ ਅੱਜ ਨਹੀਂ ਤਾਂ ਕੱਲ੍ਹ ਨੂੰ, ਤਾਂ ਨਹੀਂ ਫਿਰ ਮੈਂ ਆਪ ਜਾਊਂਗਾ chandigarh.
ਨਾ ਕਹਿੰਦਾ ਮਿੰਟ ਮਾਰਦੀ, ਤੂੰ ਗੁੱਸਾ ਕਰ ਗਿਆ, ਫੇਰ ਕੀ ਹੋ ਗਿਆ ਜੇ ਮੈਂ ਤੈਨੂੰ ਕਹਿ ਤਾ ਤਾਂ?
ਤਾਂ ਹੁਣ ਉਹ ਉੱਦੇ ਪਤਾ ਉਹ ਤੂੰ ਉਹਨੂੰ ਕੁਛ ਕਹਿ ਕੇ ਇੱਧਰੋਂ ਤੋਰਤਾ, ਉੱਧਰ ਕਿਹੜੇ ਲੋਟ ਬੈਠੀ ਰੋਈ ਜਾਂਦੀ ਸੀਗੀ।
ਮੈਂ ਤਾਂ ਕੁਛ ਨਹੀਂ ਕਿਹਾ, ਮੈਂ ਤੈਨੂੰ ਐਂ ਕਿਹਾ ਸੀ, ਮੈਂ ਕਿਹਾ ਵੀ ਤੂੰ ਇੱਥੇ ਆ ਜਾ ਕਰ, ਮੇਰਾ ਤਾਂ ਉਰੇ ਜੀ ਲੱਗਦਾ ਹੈਗਾ। ਉਹ ਕਹਿੰਦੀ ਤੂੰ ਉਧਰ ਚੱਲ, ਮੈਂ ਕਿਹਾ ਉਧਰ ਮੈਂ ਜਾਂਦੀ ਨਹੀਂ।
ਉਹ ਚੱਲ ਉਹਦਾ ਭਾਈ ਜਿਹਾ ਜਿਹਾ ਹੈਗਾ, ਦਿਮਾਗੋਂ ਹੌਲਾ ਹੈਗਾ ਉਹਦਾ, ਹੁਣ ਸਭ ਨੂੰ ਦੀਂਦਾ ਹੀ ਹੈਗਾ ਇੱਕ ਚੀਜ਼ ਤਾਂ। ਤੂੰ ਹੁਣ ਕਹਿਣਾ ਜ਼ਰੂਰੀ ਹੁੰਦਾ ਉਹਨੂੰ, ਨਾ ਕਹਿੰਦੀ ਤੂੰ।
ਉਹ ਤਾਂ ਤੂੰ ਮੇਰੀ ਗੱਲ ਸੁਣ ਬੰਟੀ, ਹੁਣ ਉਹ ਰਾਣੀ ਦੀ ਇੱਥੇ ਵੀਡੀਓ ਬਣਾਉਣ ਲੱਗ ਗਿਆ ਉਹ।
ਹੂੰ। ਉਹੀ ਨੀ, ਕੁਛ ਨਹੀਂ ਹੁੰਦਾ ਉਹਦਾ ਨਾ ਮੜ ਜਦੋਂ ਇਹੋ ਜਿਹੀ ਕੋਈ ਗੱਲ ਹੋਵੇ ਮਾੜਾ ਜਿਹਾ ਆਪ ਚੁੱਪ ਕਰ ਜੇ। ਮੈਂ ਵੀ ਉਹਦੇ ਘੂਰਿਆ ਸੀਗਾ, ਮੈਂ ਕਿਹਾ ਸਾਡੇ ਇੱਥੇ ਵੀਡੀਓ ਨਾ ਬਣਾਇਆ ਕਰ। ਹੁਣ ਕਹਿ ਤਾ ਉਹਨੂੰ, ਮੈਂ ਕਿਹਾ ਤੁਰ ਜਾ ਤਾਂ ਤੁਰ ਗਿਆ ਉਹ।
ਕਹੇਗਾ ਬੇਬੇ ਹੱਸ ਕੇ ਗੱਲ ਕਰਦੀ ਆ, ਤੇਰੇ ਕੱਚੇ ਦੀ ਬਣਾਉਣ ਲੱਗ ਗਿਆ।
ਹਾਂ। ਉਹ ਚੱਲ ਉਹਦਾ ਦਿਮਾਗ ਦਾ ਫਿਰ ਸਿੱਧਰਾ, ਉਹਨੂੰ ਕੀ ਸਮਝਾਈਏ।
ਫਿਰ ਤਾਂ ਹੀ ਤਾਂ ਮੈਂ ਚੁੱਪ ਕਰ ਗਈ, ਮੈਂ ਕਿਹਾ ਇਹ ਤਾਂ ਬੌਲਾ ਹੈਗਾ, ਦਿਮਾਗ ਤੇ ਲੋੜ ਪੈ ਰਿਹਾ।
ਹੋਰ ਫਿਰ ਤੂੰ ਉਹਨੂੰ ਨਾ ਕਿਹਾ ਕਰ, ਉਹ ਥੋੜਾ ਗੱਲ ਦਿਲ ਤੇ ਲਾ ਜਾਂਦੀ ਆ। ਗੋਲੇ ਨਾਲ ਗੱਲ ਗੋਲੇ ਨਾਲ ਨਹੀਂ, ਫਿਰ ਉਹਨੂੰ ਮਾੜੀ ਜਿਹੀ ਗੱਲ ਜੇ ਉਹਦੇ ਰੜਕ ਜੇ ਨਾ ਬੈਠੀ ਰੋਈ ਜਾਂਦੀ ਹੁੰਦੀ ਆ।
ਫਿਰ ਲਾਉਂਦੀ ਆ ਤਾਂ ਲਾਈ ਜਾਵੇ, ਮੈਨੂੰ ਨਹੀਂ ਪਤਾ, ਲਾ ਲੈਣ ਦੇ, ਦਿਲ ਤੇ ਲਾ ਲੈਣ ਦੇ।
ਕੋਈ ਨੀ।
ਹੈ ਬਈ, ਮੈਂ ਹੁਣ ਆਪਦੇ ਭਰਾ ਸਾਹਮਣੇ ਤਾਂ ਨਹੀਂ ਕਹਿ ਸਕਦੀ, ਆਪਣੇ ਘਰ ਦੀ ਗੱਲ ਹੈ ਹਨਾ।
ਹੂੰ। ਹਾਂ ਹਾਂ।
ਤੇ ਤੁਸੀਂ ਪੁੱਛਿਆ ਉਹਨਾਂ ਬਾਰੇ ਕੁਛ? ਕਿਉਂਕਿ ਫੋਨ ਤਾਂ ਉਹਨਾਂ ਦਾ ਬੰਦ ਆਈ ਜਾਂਦਾ।
ਹਾਂ ਕੋਈ ਨੀ, ਕੱਲ੍ਹ ਨੂੰ ਜਾਂ ਪਰਸੋਂ ਨੂੰ ਆ ਜਾਊ ਘਰੇ। ਕੋਈ ਨੀ ਕੋਈ ਨੀ ਬਾਈ, ਟੈਨਸ਼ਨ ਨਾ ਲਓ। ਕੱਲ੍ਹ ਨੂੰ ਜਾਂ ਪਰਸੋਂ ਨੂੰ ਕਹਿ ਤਾ ਮੈਂ ਉਹਨੂੰ।
ਕਿਉਂਕਿ ਬੇਬੇ ਫੋਨ ਬੰਦ ਆਈ ਜਾਂਦਾ ਨਾ, ਤਾਂ ਟੈਨਸ਼ਨ ਵੱਧਦਾ ਹੈ।
ਹੂੰ।
ਨਹੀਂ ਨਹੀਂ, ਇਹ ਕਹਿੰਦਾ ਵੀ ਨਾਲ ਦੇ ਮੁੰਡੇ ਨਾਲ ਮੇਰੀ ਗੱਲ ਹੋ ਗਈ।
ਨਾ ਕੋਈ ਨੀ, ਮੇਰੇ ਨਾਲ ਗੱਲ ਹੋ ਜਾਂਦੀ ਆ, ਮੈਂ ਉਹਨੂੰ ਕੱਲ੍ਹ ਨੂੰ ਜਾਂ ਪਰਸੋਂ ਨੂੰ ਆਊਗਾ ਬਸ ਉਹ, ਕੋਈ ਨੀ ਘਰੇ। ਚੱਲ ਇੰਨਾ ਮੈਂ ਦੇਖਦਾ ਕੰਮ ਕਾਰ, ਤੁਸੀਂ ਬੈਠੋ ਘਰੇ।
ਚਲੋ ਠੀਕ ਹੈ ਬਈ। ਬੇਬੇ, ਨਾ ਕਿਉਂ ਲੱਗਦਾ ਵੀ ਵੀਰੇ ਨੂੰ ਜਿਵੇਂ ਪਤਾ ਹੁੰਦਾ ਗੱਲਬਾਤ ਦਾ?
ਹਾਂ ਪੁੱਤ। ਨਹੀਂ ਕਾਹਨੂੰ ਪਤਾ ਹੈ।
ਹੂੰ।
ਤੇ ਉਹ ਕਹਿੰਦਾ ਨਾ ਵੀ ਜਿਹੜੇ ਨਾਲ ਦੇ ਮੁੰਡੇ ਨਾਲ ਗਿਆ ਗਾ, ਵੀ ਉਹਦੇ ਨਾਲ ਮੇਰੀ ਗੱਲਬਾਤ ਹੁੰਦੀ ਰਹਿੰਦੀ ਹੈ, ਵੀ ਬਾਹਰ ਘੁੰਮਣ ਗਏ ਆ, ਕੋਈ ਨਹੀਂ ਆ ਜਾਊਗਾ।
ਉਹ ਕਿਵੇਂ ਆ ਵੀ ਜੱਗਿਆ, ਕੀ ਹਾਲ ਨੇ?
ਵਧੀਆ ਵੀਰੇ, ਵਧੀਆ।
ਹੋਰ ਠੀਕ ਆ? ਹੋਰ ਤੇਰਾ ਕਿਵੇਂ ਚੱਲਦੀ ਆ?
ਹਾਂ, ਠੀਕ ਠਾਕ, ਵਧੀਆ। ਹੋ ਠੀਕ ਹੋ ਫਿਰ?
ਤਾਂ ਵੀ ਚੱਲ ਵਧੀਆ, ਰੇ ਰੂ ਪਾਤਾ।
ਹਾਂ, ਸਹੀ ਗੱਲ ਹੈ।
ਚੱਲ ਲੋਟ ਆ। ਹੋਰ ਇੱਥੇ ਬੈਠਾ?
ਬਸ ਬਹਿ ਗਏ।
ਉਹ ਯਾਰ ਜੱਗੇ, ਇੱਕ ਕੰਮ ਸੀ, ਆਪਣਾ ਕੋਈ ਮਿੱਤਰ ਆ ਰਿਹਾ ਯਾਰ chandigarh ਤੋਂ, ਜੇ ਕੋਈ ਸਮਾਨ ਸਮੂਨ ਦਾ ਹੈਗਾ ਹੱਲ ਕਰ ਲਾ।
ਅੱਛਾ। ਹੱਲ ਤਾਂ ਕਰ ਲਾਂਗੇ ਫਿਰ, ਕੋਈ ਗੱਲ ਨਹੀਂ, ਫਿਰ ਆਉਣ ਦੋ ਉਹਨੂੰ।
ਹੂੰ। ਵਾਹ, ਆਉਣ ਵਾਲੀ ਹੋਊਗਾ ਉਹ, ਆ ਜਾਂਦਾ ਪੰਜਾਂ ਦਸਾਂ ਮਿੰਟਾਂ ਚ ਪਿੰਡ। ਉਹ ਹੋਰ ਕੀ ਹਾਲ ਨੇ ਜੇ?
ਕੀ ਹਾਲ ਆ ਬਾਈ?
ਨਹੀਂ ਯਾਰ ਵਧੀਆ, ਤੂੰ ਸੁਣਾ?
ਹੋਰ
ਹੋਰ ਹੋਰ
ਕੀ ਹਾਲ ਆ ਬਾਈ ਜੀ?
ਠੀਕ ਠਾਕ ਜੀ, ਠੀਕ ਠਾਕ।
ਠੀਕ ਹੈ। ਕਿਵੇਂ ਖੇਤੀ ਬੈਠੇ ਹੋ ਅੱਜ?
ਬਸ ਉਹੀ ਬਹਿ ਗਏ ਕੰਮ ਜਿਹਾ ਕਰਕੇ ਰਹੀ
ਹੂੰ।
ਅੱਛਾ ਚਲੋ,
ਜੀ।
ਹੂੰ। ਅੰਦਰ ਬੈਠੀ ਹੈ ਕਿ ਯਾਰ ਬਾਹਰ ਹੀ ਬਹਿ ਜੀ?
ਇੱਥੇ ਹੀ ਬਹਿ ਜਾਓ, ਅੱਗੇ ਕਿਹੜਾ ਆਪਾਂ ਡੱਗੀਆਂ ਤੇ ਕੰਮ ਨਹੀਂ ਕਰਿਆ, ਬੈਠੇ ਨਹੀਂ, ਇੱਥੇ ਹੀ ਰਹਿੰਦੇ ਰਹੇ ਖੇਤ ਕੀ ਹੋਇਆ ਜਨ ਬਾਹਰ ਵਗ ਗਏ।
ਹਾਂ।
ਸਹੀ ਗੱਲ ਹੈ
ਹਾਂ ਚੱਲ ਕੋਈ ਨੀ।
ਹੋਰ ਫਿਰ ਕਿਵੇਂ ਫਸਲ ਫਸਲ ਤੁਹਾਡੀ
ਹਾਂ।
ਵਾਹ ਵਧੀਆ, ਜਮਾਂ ਚੱਲੀ ਜਾਂਦਾ ਕੰਮ ਵਧੀਆ।
ਚੱਲੀ ਜਾਂਦਾ ਹੈ? ਯਾਰ ਮੈਂ ਤਾਂ ਨਾ chandigarh ਤੋਂ ਆਇਆ ਸੀ ਅੱਜ, ਤੇ ਮੈਂ ਕਿਹਾ ਤੈਨੂੰ ਨਾਲ ਤਾਂ ਮਿਲਿਆ ਮੈਂ, ਨਾਲੇ ਤੈਨੂੰ ਕੋਈ ਜ਼ਰੂਰੀ ਗੱਲ ਦੱਸਣੀ ਆ ਯਾਰ।
ਹਾਂ ਹਾਂ। ਚੱਲ ਵਧੀਆ ਕੀਤਾ ਤੂੰ। ਕੀ ਗੱਲ ਹੋ ਗਈ?
ਉਹ ਸੋਡੇ ਵਾਲਾ ਯਾਰ, ਉੱਥੇ chandigarh ਮੈਂ ਰੂਮ 'ਚ ਜਾ ਗਿਆ ਪੰਜ ਚਾਰ ਵਾਰੀ ਉਹਦੇ, ਨਾਲੇ ਤਾਂ ਉਹ ਪੀਂਦਾ ਚਿੱਟਾ ਉੱਥੇ, ਨਾਲੇ ਉਹਦੇ ਨਾਲ ਡੈਂਪਲ ਕੁੜੀ ਆ, ਉਹਦੇ ਨਾਲ ਸੰਬੰਧ ਬਣਾਈ ਬੈਠਾ, ਕੁੜੀ ਵੀ ਚਿੱਟਾ ਪੀਂਦੀ ਆ।
ਹਾਂ। ਹਾਂ। ਹੈਂ? ਬੜੀ ਮਾੜੀ ਗੱਲ ਹੈ ਨਾ ਯਾਰ ਉਹਦੀ।
ਹੋਰ ਯਾਰ ਬਾਈ, ਮੈਂ ਤਾਂ ਆਪ ਆਪ ਹੈਰਾਨ ਰਹਿ ਗਿਆ, ਮੈਂ ਕਿਹਾ ਯਾਰ ਇੰਨਾ ਸਿਆਣਾ ਇਹਨਾਂ ਦਾ ਟੱਬਰ ਬਾਈ, ਕਿੱਥੇ ਦਾ ਤੁਸੀਂ, ਕਿੱਥੇ ਉਹ, ਪਤਾ ਨਹੀਂ ਕਿਹੋ ਜਿਹਾ ਜੰਮਿਆ ਗਿਆ ਤੁਹਾਡੇ ਘਰੇ।
ਹੋਰ ਯਾਰ।
ਤੁਹਾਨੂੰ ਤਾਂ ਤੂੰ ਤਾਂ ਮਰ ਜੂ ਚਿੱਟਾ ਲਾ ਕੇ ਜਾਂਦਾ ਬਾਈ ਯਾਰ, ਉਹਨੂੰ ਕਿਤੇ ਦਾ ਦਾਖਲ ਦੁਖਲ ਕਰਾ ਦਿਓ ਹਨਾ,
ਫੇਰ ਸਹੀ ਗੱਲ ਆ ਜੀ, ਹਾਂ।
ਯਾਰ
ਉਹਨੂੰ ਤੁਸੀਂ ਉੱਥੋਂ ਬੁਲਾ ਲਓ chandigarh, ਤੁਹਾਡਾ ਖਰਚਾ ਪਵਾਈ ਜਾਂਦਾ ਉਹ ਤੁਹਾਡੇ ਸਿਰ।
ਤੈਨੂੰ ਪਤਾ ਨਾ ਕਿੱਥੇ ਰਹਿੰਦਾ?
ਮੈਨੂੰ ਪਤਾ ਇਹਦੇ ਨਾਲ ਕਿ ਰੂਮ 'ਚ ਰਹਿੰਦਾ, ਨਾਲ ਉਹਦੇ ਡੈਂਪਲ ਕੁੜੀ ਰਹਿੰਦੀ ਹੈ।
ਚਲ ਆਪਾਂ ਕੱਲ੍ਹ ਨੂੰ ਹੀ ਚੱਲਦੇ ਆਂ ਫਿਰ ਯਾਰ ਤੂੰ ਹਨਾ।
ਚੱਲ ਮੇਰੇ ਨਾਲ, ਮੈਂ ਤੈਨੂੰ ਇਹਦਾ ਨਾਂ ਕਿਹਾ ਉੱਥੋਂ ਉਹਨੂੰ ਚੱਕ ਲਿਆ ਉਹਦਾ ਜੁੱਲੀ ਬਿਸਤਰਾ, ਠੀਕ ਹੈ?
ਹਾਂ।
ਤੇ ਉਹ ਕੁੜੀ ਜਿਹਨੂੰ ਡੱਕਰ ਦੇ ਪਰੇ, ਉਹਨੂੰ ਖਾਈ ਜਾਂਦੇ, ਉਹ ਵੀ ਖਾਈ ਜਾਂਦੀ ਉਹਦੇ ਪੈਸੇ।
ਹੋਰ ਯਾਰ, ਅਸੀਂ ਤਾਂ ਉਹਦਾ ਹੁਣੀ ਤਾਂ ਹਜੇ ਵਿਆਹ ਕੀਤਾ।
ਫੇਰ
ਹੋਰ ਯਾਰ ਮੈਂ ਤਾਂ ਐਂ ਵੀ ਮਖਾ ਚੱਲ ਮੇਰੇ ਪਿੰਡ ਦਾ ਹੈਗਾ, ਚੱਲ ਅਸੀਂ ਇਕੱਠੇ ਰਹਾਂਗੇ।
ਨਾ ਨਾ, ਦੱਸ ਤਾਂ ਬਹੁਤ ਸੋਹਣੀ ਗੱਲ ਕਰੀ।
ਮੈਂ ਜਦੋਂ ਗਿਆ ਜਾ ਕੇ ਉਹ ਮੈਂ ਤਾਂ ਉਹ ਤੀਜੇ ਦਿਨ ਹੀ ਅੱਡ ਹੋ ਗਿਆ ਬਈ, ਜਦੋਂ ਮੈਂ ਉਹਨਾਂ ਦੇ ਇਹ ਜਲੂਸ ਦੇਖ ਲਿਆ, ਮੈਂ ਤਾਂ ਇਹ ਕੁਛ ਕਰਦੇ ਫਿਰਦੇ ਆ, ਹੱਥ ਨੇ ਕਲੱਬ 'ਚ ਵਗ ਜਾਂਦੇ ਆ।
ਉਹ ਤਾਂ ਵਿਚਾਰੀ ਯਾਰ, ਅਸੀਂ ਤਾਂ ਉਹਦਾ ਵਿਆਹ ਕੀਤਾ ਹੁਣੀ, ਉਹਦੀ ਘਰਵਾਲੀ ਤਾਂ ਊਈਂ ਵਿਚਾਰੀ ਗਊ ਆ ਯਾਰ, ਇੰਨਾ ਕੰਮ ਕਰਦੀ ਆ ਘਰੇ, ਉਹਦਾ ਬਹੁਤ ਨਰਮ ਆ।
ਨਾ ਫਿਰ ਉਹਨੂੰ ਕੁਛ ਜਦੋਂ ਦਾ ਵਿਆਹ ਕਰਤਾ, ਉਹਨੂੰ chandigarh ਤੋਂ ਭੇਜਤਾ ਤੁਸੀਂ?
ਉਹ ਸਾਨੂੰ ਕੀ ਪਤਾ ਯਾਰ, ਹੁਣ ਤਾਂ ਤੈਨੂੰ ਮੈਂ ਸਹੀ ਗੱਲ ਦੱਸਾਂ, ਵਿੱਚੋਂ ਪੈਸੇ ਉਹ ਸਾਥੋਂ ਹੀ ਲੈ ਕੇ ਗਿਆ।
ਅੱਛਾ
ਕਹਿੰਦਾ ਮੈਂ ਕੰਮ ਕਰਨਾ ਕੰਮ ਕਰਨਾ, ਮੈਂ ਐਂ ਚੁੱਪ ਕਰ ਗਿਆ ਵੀ ਕੱਲ੍ਹ ਨੂੰ ਇਹ ਮਿਹਣੇ ਮਾਰੂਗਾ ਵੀ ਮੇਰੇ ਵੱਡੇ ਭਾਈ ਨੇ ਮੇਰੀ ਬਾਂਹ ਨਹੀਂ ਫੜੀ, ਵੀ ਸਾਡਾ ਪਿਓ ਨਹੀਂ ਸੀਗਾ ਮੇਰੀ ਬਾਂਹ ਨਹੀਂ ਫੜੀ।
ਅੱਛਾ ਬਈ ਆਏ ਆ, ਆਮ ਘਰ ਦਾ ਮੁੰਡਾ ਤਾਂ ਉੱਥੇ ਕਿਰਾਏ ਨਹੀਂ ਪੂਰੇ ਕਰ ਸਕਦਾ, ਰੈਂਟ ਨਹੀਂ ਪੂਰਾ ਹੁੰਦਾ ਉੱਥੇ, ਤੇ ਇੱਕ ਹੁਣ ਚਿੱਟਾ ਲਾਉਣ ਲੱਗ ਗਿਆ, ਉਹ ਇੰਨਾ ਮਹਿੰਗਾ ਕਿੱਥੋਂ ਲਾਊਗਾ, ਮਰ ਜੂ ਉਹ। ਉਹਨੂੰ ਦੱਸ ਲਿਆ ਮਹਿੰਗਾ ਬਹੁਤ ਆ ਬਾਈ, ਕਿੱਥੋਂ ਖਰਚਾ ਪੂਰਾ ਕਰੋਗੇ ਉਹਦਾ ਤੁਸੀਂ?
ਮਹਿੰਗਾਈ ਬਹੁਤ ਹੈ।
ਚੱਲ ਤੂੰ ਹੁਣ ਐਂ ਕਰ, ਸਾਰਾ ਕੁਝ ਕਰ ਕੈਂਸਲ। ਤੂੰ ਹੁਣ ਵੀਰ ਬਣ ਕੇ ਇੰਨਾ ਕੁ ਉਹ ਕਰੀਏ, ਗੱਲ ਗਾਹਾਂ ਨਾ ਕਰੀ ਕਿਸੇ ਕੋਲੇ, ਚੰਗਾ?
ਕੋਈ ਨਾ ਬਾਈ, ਮੈਂ ਤਾਂ ਤੇਰੇ ਕੋਲ ਹੀ ਆਇਆ ਸੀ, ਮੈਂ ਤੇਰੇ ਪਰਿਵਾਰ ਕੋਲੇ ਨਹੀਂ ਜਾਂਦਾ।
ਹਾਂ ਤੇ ਹਾਂ, ਆਪਾਂ ਕੱਲ੍ਹ ਨੂੰ, ਮੈਂ ਤੈਨੂੰ ਫੋਨ ਕਰਦਾ, ਆਪਾਂ ਕੱਲ੍ਹ ਨੂੰ ਚੱਲਦੇ ਹਾਂ ਉਹਨੂੰ ਲੈਣ।
ਹਾਂ ਕੋਈ ਨਾ, ਆ ਜਾਓ ਤੇ ਕੋਈ ਨਾ ਮੈਂ ਚੱਲਦਾ।
ਠੀਕ ਆ? ਹਾਂ, ਕੋਈ ਨਹੀਂ, ਮੈਂ ਗੱਡੀ ਲੈ ਕੇ ਚੱਲਦਾ ਕੱਲ੍ਹ ਨੂੰ ਤੇਰੇ ਨਾਲ, ਹਨਾ?
ਕੋਈ ਨਾ ਕੋਈ ਨਾ, ਲਿਆ।
ਆਪਾਂ ਉਹਨੂੰ ਲੈ ਕੇ ਹੀ ਆਵਾਂਗੇ।
ਹਾਂ ਮੈਂ ਆਪ ਕਹਿਣਾ ਵੀ ਉਹਨੂੰ ਲੈ ਹੀ ਆਈ ਆਪਾਂ ਪਿੰਡ।
ਠੀਕ ਹੈ।
ਹਾਂ।
ਹੋਰ ਤੇਰੇ ਪੇਪਰ ਵਧੀਆ ਹੋ ਗਏ?
ਪੇਪਰ ਵਧੀਆ ਹੋ ਗਏ। ਹੂੰ।
ਪੜ੍ਹਾਈ ਵਧੀਆ ਚੱਲਦੀ ਹੈ?
ਪੜ੍ਹਾਈ ਪੂਰੀ ਵਧੀਆ।
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ੍ਰੀ ਅਕਾਲ, ਕਿਵੇਂ ਠੀਕ ਹੈ?
ਵਧੀਆ, ਤੁਸੀਂ ਦੱਸੋ?
ਤੇ ਕਿਵੇਂ ਫੋਨ ਫਾਨ ਵੀ ਨਹੀਂ ਕਰਿਆ ਹੈਗਾ, ਆਉਣ ਲੱਗੀ ਨੇ?
ਉਹ ਨਾ ਅੱਜ ਐਤਵਾਰ ਸੀ, ਤਾਂ ਕਰਕੇ ਮੈਨੂੰ ਛੁੱਟੀ ਸੀ, ਮੈਂ ਤਾਂ ਕਰਕੇ ਆ ਗਈ। ਛੋਟੀ ਭਾਬੀ ਕਿੱਥੇ ਆ?
ਉਹ ਤਾਂ ਅੰਦਰ ਆ ਭਾਬੀ ਤਾਂ।
ਹਾਂ।
ਤੇ ਕੀ ਗੱਲ, ਤੂੰ ਸਾਡਾ ਫੋਨ ਫਾਨ ਕਾਹਤੋਂ ਨਹੀਂ ਚੱਕਦੀ ਹੈਗੀ? ਅਸੀਂ ਕੀ ਮਾੜਾ ਕਰਤਾ?
ਨਹੀਂ, ਮੇਰਾ ਫੋਨ ਨਾ ਸਾਇਲੈਂਟ ਤੇ ਲੱਗ ਰਿਹਾ, ਲਾ ਲਾ ਦਿੰਦੀ ਹੁੰਦੀ ਆ ਪੜ੍ਹਾਈ ਕਰਕੇ।
ਅੱਛਾ, ਕੁੜੇ ਤੂੰ ਤਾਂ ਦੋ ਦੋ ਫੋਨ ਲਈ ਫਿਰਦੀ ਆ ਤੇ ਸਾਡਾ ਫੋਨ ਤੂੰ ਕਿਸੇ ਦੇ ਵੀ ਨਹੀਂ ਚੱਕਦੀ ਹੈਗੀ।
ਹਾਂ। ਨਹੀਂ, ਇਹ ਤਾਂ ਵੈਸੇ ਹੀ ਲੈਤੇ ਸੀਗੇ ਪੜ੍ਹਾਈ ਕਰਕੇ।
ਤੇ ਤੇਰੇ ਬਾਈ ਨੇ ਤੈਨੂੰ ਫੋਨ ਪਰਸੋਂ ਚੌਥੇ ਇੰਨੇ ਫੋਨ ਲਾਏ ਨਾ, ਤੂੰ ਉਹਦਾ ਫੋਨ ਚੱਕਦੀ ਹੈ।
ਨਾ ਸਾਇਲੈਂਟ ਤੇ ਲੱਗਿਆ ਹੋਊਗਾ, ਤਾਂ ਕਰਕੇ ਨਹੀਂ ਚੱਕਿਆ।
ਸਾਇਲੈਂਟ ਤਾਂ ਠੀਕ ਆ ਨਾ, ਤੂੰ ਐਤਕੀ ਜੂਨ ਦੀਆਂ ਛੁੱਟੀਆਂ 'ਚ ਵੀ ਨਹੀਂ ਆਈ ਹੈਗੀ, ਅਸੀਂ ਸਾਰੇ ਤੇਰੀ ਵੇਟ ਕਰਦੇ ਰਹੇ।
ਉਹ ਨਾ ਮੇਰੀ ਪੜ੍ਹਾਈ ਨਾ ਬਾਹਲੀ ਔਖੀ ਹੈ ਨਾ, ਤਾਂ ਕਰਕੇ।
ਹੋਰ ਪਾਣੀ ਪੂਣੀ ਪੀਣਾ?
ਹੂੰ। ਨਹੀਂ ਬਸ ਹਮ, ਪਾਣੀ ਤਾਂ ਠੀਕ ਠੀਕ।
ਤੇ ਉਹ ਅੰਦਰ ਆ ਗਈ ਤੇਰੀ ਭਾਬੀ ਛੋਟੀ, ਵਗ ਜਾ।
ਚੰਗਾ।
ਵਗ ਜਾ, ਪਾਣੀ ਪੂਣੀ ਪੀ ਲੈ ਜਾ ਕੇ। ਤੇ ਤੂੰ ਦੱਸ, ਕੁੜੀ ਅੱਜ ਆਈ ਆ, ਦੇਖ ਲੈ ਫੋਨ ਫਾਨ ਵੀ ਨਹੀਂ ਚੱਕਦੀ।
ਬਰਤਨ ਸਾਫ਼ ਕਰ ਹੀ ਦੇਵਾਂ।
ਕਿਵੇਂ ਹੋ ਭਾਬੀ?
ਕਿਵੇਂ ਆ ਗੁੱਡੂ?
ਵਧੀਆ।
ਕਿਵੇਂ ਚੇਤਾ ਆ ਗਿਆ ਤੈਨੂੰ?
ਨਹੀਂ, ਅੱਜ ਨਾ ਛੁੱਟੀ ਸੀ, ਤਾਂ ਕਰਕੇ ਮੈਂ ਆ ਗਈ। ਮੈਂ ਕਿਹਾ ਭਾਬੀ ਨੂੰ ਮਿਲ ਹੀ ਆਵਾਂ।
ਚੱਲ ਫਿਰ। ਥੱਕ ਗਿਆ ਹੋਏਗਾ, ਤੇਰਾ ਵੀਰਾ ਵੀ ਹੈ ਨਹੀਂ ਗਾ, ਤੁਰ ਕੇ ਆਇਆ ਸੀ।
ਹਾਂ, ਤੁਰ ਕੇ ਆਏ ਸੀਗੇ, ਗਰਮੀ ਬਹੁਤ ਸੀਗੀ।
ਚੱਲ ਬੱਚੇ, ਕੁਛ ਖਾਣਾ ਹੈ?
ਨਹੀਂ, ਪਾਣੀ ਪਿਆ ਦਿਓ।
ਹਾਂ, ਮੈਂ ਪਾਣੀ ਪਿਲਾ ਦਿੰਦੀ। ਮੈਂ ਨਾ ਗਲਾਸ ਬਾਹਰ ਰੱਖੇ, ਮੈਂ ਬਰਤਨ ਸਾਫ਼ ਕਰਕੇ ਮੈਂ ਲੈ ਕੇ ਆਉਣਾ, ਤੁਸੀਂ ਉੱਥੇ ਰੈਸਟ ਕਰੋ, ਠੀਕ ਹੈ?
ਕਿਵੇਂ ਆ ਨੀ ਮੇਰੀ ਇਹ ਭੈਣੇ?
ਸਤਿ ਸ੍ਰੀ ਅਕਾਲ ਬਾਈ, ਹੋਰ ਕਿਵੇਂ ਆ, ਠੀਕ ਆ?
ਠੀਕ ਹੈ, ਵਧੀਆ, ਤੂੰ ਸੁਣਾ ਰਾਜੀ ਖੁਸ਼ੀ?
ਤੇ ਤੂੰ ਕਿੱਧਰੋਂ ਆਇਆਂਗਾ ਵੇ?
ਮੈਂ ਤਾਂ ਉੱਥੋਂ ਆਇਆਗਾ ਜਿੱਥੇ ਹੁੰਦੇ ਆ ਬੰਦੇ ਹੁੰਦੇ ਆ ਬਾਹਲੇ।
ਵੇ ਤੂੰ ਕੀ ਦੇਸੀ ਜਿਹਾ ਬਣਿਆ ਫਿਰਦਾਂਗਾ?
ਮੈਂ ਤਾਂ ਨਾ ਗੁੱਗੂ ਗਿੱਲ ਬਣੂੰਗਾ, ਗੁੱਗੂ ਗਿੱਲ ਬਲੌਕ ਚੜੂਗਾ ਪੂਰਾ। ਮੇਰੀ ਗੱਲ ਦੱਸ ਭੈਣੇ, ਮੇਰਾ ਜੀਜਾ ਕਿੱਥੇ ਹੈ ਫਿਰ?
ਲੈ ਜੀਜਾ ਤੇਰੇ ਵਰਗਾ ਵਿਹਲਾ ਥੋੜੀ, ਜੀਜਾ ਗਿਆ ਕੰਮ ਤੇ।
ਕੰਮ ਤੇ ਨਹੀਂ, ਅੱਜ ਤਾਂ ਉਹਨੂੰ ਜੰਡ ਥੱਲੇ ਵੱਢੂ ਮੈਂ, ਟੋਟੇ ਟੋਟੇ ਕਰਕੇ ਨਾ ਗੀਜੇ 'ਚ ਪਾ ਕੇ ਫੱਤੇ ਵਾਲੀ ਨਹਿਰ ਤੇ ਸਿੱਟ ਕੇ ਆਉਂਗਾ ਵਿੱਚ।
ਹਾਏ
ਹਾਂ,
ਵੇ ਮੈਨੂੰ ਕਿਉਂ ਰੰਡੀ ਕਰਨ ਲੱਗਿਆ ਬੈਰੀਆ?
ਤੂੰ ਮੇਰੀ ਗੱਲ ਸੁਣ, ਬਲੌਕ ਬਣਾ ਕੇ ਵੀ ਨਾਲ ਚਾੜੂੰਗਾ ਮੈਂ, ਠੀਕ ਹੈ?
ਫਿਰ ਤੂੰ ਤਾਂ ਉਹ ਗੱਲ ਕਰਤੀ ਜਿਵੇਂ ਸਾਹਿਬਾ ਦੇ ਭਾਈਆਂ ਨੇ ਜੰਡ ਥੱਲੇ ਵੜਤਾ ਤੀ ਮਿਰਜੇ ਨੂੰ, ਹਾਂ ਤੂੰ ਹੁਣ ਮੇਰੇ ਮਿਰਜੇ ਨੂੰ ਵੱਢਣ ਨੂੰ ਫਿਰਦਾਂਗਾ।
ਹਾਂ, ਫਿਰ ਫਿਲਮ ਬਣਾਉਣੀ ਹੈ, ਮੈਂ ਤਾਂ ਫਿਲਮ ਬਣਾ ਦੂੰਗਾ, ਗੁੱਗੂ ਗਿੱਲ ਬਣੂੰਗਾ ਮੰਨ ਲਓ।
ਵੇ ਤੂੰ ਮੈਨੂੰ ਸੱਚੀ ਨਾ ਰੰਡੀ ਕਰਦੀ, ਫਿਲਮਾਂ ਦੇ ਚੱਕਰਾਂ 'ਚ ਤੂੰ ਮੇਰੇ ਕਿਤੇ ਘਰ ਵਾਲਾ ਨਾ ਮਾਰਦੀ।
ਘਰ ਵਾਲਾ ਮਾਰ ਕੇ ਦੁਬਾਰੇ ਮਿਲ ਜੂ, ਹੋਰ ਮਿਲ ਜੂ ਕੋਈ।
ਵੇ ਮੈਨੂੰ ਲੋੜ ਨਹੀਂ ਹੈਗੀ ਵੇ, ਉਹੀ ਠੀਕ ਆ ਬਸ, ਜਿਹੇ ਜਿਹਾ ਹੈਗਾ।
ਉਹੀ ਕੋ ਠੀਕ ਹੈ, ਮੈਨੂੰ ਤਾਂ ਵਧੀਆ ਨਹੀਂ ਲੱਗਦਾ। ਮੈਂ ਤਾਂ ਉਹਨੂੰ ਹਨਾ ਬਲੌਗ ਬਣਾਉ ਪਹਿਲਾਂ ਤਾਂ ਉਹਦਾ, ਫਿਰ ਉਹਦੇ ਮੰਨ ਲਓ ਉਹ ਕਰਕੇ ਬਣਾ ਕੇ ਬਲੌਗ ਬਣਾ ਕੇ ਉਹਨੂੰ ਮੰਨ ਲਓ ਕੰਮ ਕਰ ਦੂੰ, ਮੈਂ ਤਾਂ ਟਾਈਟ ਕਰ ਦੂੰ ਪੂਰਾ ਕੰਮ।
ਅੱਛਾ ਵਧੀਆ, ਉਹ ਤੈਨੂੰ ਨਹੀਂ ਲੱਗਦਾ, ਸਾਡੇ ਵਾਸਤੇ ਤਾਂ ਠੀਕ ਹੈਗਾ, ਘਰ ਬਾਰ ਸਾਂਭਦਾਗਾ।
ਠੀਕ ਕਿਹੜਾ? ਆ ਦੇਖ, ਆਹੀ ਦੇਖ, ਘ- ਘਰ ਦੇ ਕੋਈ ਮੁਰੰਮਤ ਕਰਾਈ? ਉਹ ਦੇਖੋ, ਉਹ ਡਿੱਗਿਆ ਪਿਆ।
ਵੇ ਇਹ ਮੇਰੀ ਸੱਸ ਦਾ ਘਰ ਗਾ ਬਾਹਰਲਾ, ਆਪਣਾ ਤਾਂ ਉਧਰ ਗਾ ਨਵਾਂ ਘਰ, ਤੈਨੂੰ ਪਤਾ ਤਾਂ ਹੈਗਾ ਕੋਠੀ ਪਾਈ ਆ ਉਸੇ ਨੇ ਪਾਈ ਉਹ ਵੀ।
ਉਹ ਤਾਂ ਭਾਈ ਮੈਨ- ਮੈਨੂੰ ਨਹੀਂ ਯਕੀਨ ਹੈਗਾ, ਮੈਨੂੰ ਨਹੀਂ ਯਕੀਨ।
ਬੇ ਚੱਲ ਬਹਿ ਜਾ ਵੇ, ਮੈਥੋਂ ਨਹੀਂ ਖੜਿਆ ਜਾਂਦਾ, ਮੇਰੇ ਪੈਰ ਦੁਖਦਾ ਗਾ।
ਮੇਰੀ ਗੱਲ ਸੁਣੋ, ਆਹ ਪੈਰ ਦੀ ਬਣਾਵਾਂਗੇ ਬਲੌਕ ਤੇ।
ਵੇ ਬਸ ਰਹਿਣ ਦੇ ਵੇ, ਵੇ ਮੇਰੇ ਲੱਤਾਂ ਵੇ, ਮੇਰੇ ਦੂਜਾ ਵੀ ਤੜਵਾ ਦੇਂਗਾ ਉਹਦੇ ਤੋਂ।
ਆਹ ਦੇਖੋ, ਹਾਂਜੀ, ਖੜ ਜਾਓ, ਆਪਾਂ ਐਡ ਕਰਦੇ ਆਂ, ਐਡ ਕਰਦੇ ਆਂ, ਐਡ ਆਪਾਂ ਨਾ।
ਦੀਦੀ, ਰੌਲਾ ਕਾਹਤੋਂ ਪਾਇਆ? ਤੈਨੂੰ ਪਤਾ ਆਪਣੇ ਨਿਆਣੇ
ਮੇਰੀ ਗੱਲ ਗੱਲ ਸੁਣੋ, ਗੱਲ ਸੁਣੋ, ਖੜ ਜਾ, ਐਡ ਕਰ ਲੈਣ ਦੇ ਮੈਨੂੰ, ਪ੍ਰਮੋਸ਼ਨ ਹੋ ਜੂਗੀ।
ਨਹੀਂ ਆਹ ਦੇਖ ਕੰਜਰ,
ਮੰਨ ਲਓ ਡਾਕਟਰ ਕੋਈ ਦੇਖ ਲੂਗਾ ਵੀ ਕਿਵੇਂ ਇਲਾਜ ਹੋਊਗਾ ਇਹਦਾ।
ਤੇਰੇ ਮੂਹਰੇ ਹੱਥ ਜੋੜਾ, ਮੈਨੂੰ ਪ੍ਰਮੋਸ਼ਨ ਦੀ ਲੋੜ ਨਹੀਂ ਵੇ, ਮੇਰਾ ਦੂਜਾ ਪੈਰ ਵੀ
ਹਾਂ
ਬਾਈ ਰਹਿਣ ਦੇ,
ਤੜਵਾ ਦੇਂਗਾ।
ਹਾਂ, ਕੌਣ ਬਾਈ?
ਸਾਡੇ ਉਹ ਆਉਣ ਵਾਲੇ ਨੇ, ਐਵੇਂ ਕਲੇਸ਼ ਪੈ ਜੂਗਾ। ਵੱਡਾ ਬਾਈ ਆਉਣ ਵਾਲਾ।
ਆਹ ਭਾਈ, ਕਿੱਧਰ ਚੱਲੇ ਹੋ ਤੁਸੀਂ?
ਮੈਂ ਕਿੱਥੇ ਜਾਣਾ ਹੈ?
ਬਈ ਇਹਨੇ ਕਿੱਥੇ ਨਹੀਂ ਜਾਣਾ।
ਸਾਡਾ ਤਾਂ ਘਰ ਹੀ, ਅਸੀਂ ਤਾਂ ਹੁਣ ਇੱਥੇ ਹੀ ਰਹਾਂਗੇ।
ਪਹਿਲੀ ਵਾਰ ਦੇਖਿਆ ਲੱਗਦਾ ਮੈਂ ਤਾਂ ਤੁਹਾਨੂੰ। ਗੱਗੂ ਗਿੱਲ ਹੈ ਤੇਰਾ ਯਾਰ, ਗੱਗੂ ਗਿੱਲ।
ਸਾਡੇ ਜੇ ਆ ਗਏ ਤੇਰੀ ਪਹਿਲੀ ਵਾਰ ਬਣਾ ਦੇਣਗੇ ਉਹ।
ਹਾਂ, ਆਹਾ, ਆਹ ਕੁੜੀ ਨੂੰ ਬਿਠਾਈ ਰੱਖਦੇ, ਪੜਨ ਤੋਰ ਦਿਆ ਕਰੋ ਉਹਨੂੰ।
ਕਵੇ ਤੇ ਦੇਖੋ ਪੇਪਰ ਕਰਕੇ।
ਨਹੀਂ, ਐ ਕਰੋ, ਮੇਰੀ ਗੱਲ ਸੁਣ, ਮੇਰੇ ਨਾਲ ਭੇਜੋ, ਬਲੌਗ ਬਣਾਉਣਾ ਸਿਖਾਉਂਗਾ, ਇੰਸਟਾ ਤੇ ਚੜੂਗੀ।
ਬਸ ਬਸ, ਤੂੰ ਆਪ ਤਾਂ ਵਿਗੜਿਆ ਜਿਹਾ, ਸਾਡੇ ਜਵਾਕਾਂ ਨੂੰ ਨਾ ਵਿਗਾੜ।
ਬਗੈਰ ਨੇ ਕਿਉਂ ਆ, ਪੈਸੇ ਮਿਲਣਗੇ ਪੈਸੇ, ਫੇਸਬੁੱਕ ਤੇ YouTube ਤੇ ਚੈਨਲ ਬਣਾ ਦੇਣੇ ਇਹਦਾ ਹੁਣੀ।
ਸਾਨ ਹਾਂ ਤੂੰ ਰੱਖ ਪੈਸੇ ਆਪਦੇ
ਹਾਂ ਮੇਰੇ,
ਆ ਜਾ
ਕੋਲ, ਸਾਨੂੰ
ਹਾਂ,
ਗੁਰਪ੍ਰੀਤ, ਇਹ ਤੇਰਾ ਬਾਈ ਆ ਗਿਆ, ਆਪਣਾ
ਨਹੀਂ ਲੋੜ ਪੈਸਿਆਂ ਦੀ।
ਆਹ ਦੇਖ, ਦੇਖੀ, ਖ-
ਨਵਾਂ ਚੈਨਲ ਬਣ ਜੂਗਾ।
ਚੱਲ ਜਾ ਕੁੜੀਏ ਤੂੰ ਵਗ ਜਾ ਅੰਦਰ, ਇਹ ਤਾਂ
ਮੇਰੀ ਗੱਲ ਸੁਣ,
ਆ ਜਾ, ਆ ਜਾ, ਇਹ ਜੇ ਚੈਨਲ ਬਣੂ ਆਪਾਂ ਨੂੰ।
ਮੈਂਟਲ ਆ।
ਮੈਂਟਲ ਹੈ, ਮੈਂਟਲ ਨੂੰ ਭੈਣ ਦੀ ਮੈਂ ਹੋਵਾ।
ਬੇ ਹੁਣ ਮੰਜੇ ਤੇ ਬਹਿ ਜਾ, ਗੱਗੂ ਗੱਲ ਵਾਂਗੂ ਮੁੱਛਾਂ ਨੂੰ ਵੱਟ ਦੇਣ ਮੰਡਿਆ ਪਿਆ।
ਪਹਿਲਾਂ ਮੈਂ ਦੱਸ ਭੈਣੇ, ਮੇਰਾ ਜੀਜਾ ਕਿੱਥੇ ਹੈ? ਮੇਰੇ ਡੌਲੇ ਫਰਕ ਫਰਕ ਕਰੀ ਜਾਂਦੇ ਆ ਨਾ, ਮੈਨੂੰ ਚੱਕ ਕੇ ਲੈ ਕੇ ਉੱਥੇ ਨਹਿਰ ਦੇ ਵਿੱਚ ਕਰ ਦੇਣਾ ਕੰਮ ਉਹਦਾ ਅੱਜ।
ਜੀ ਅੱਛਾ, ਜੀਜਾ ਪਾਇਆ ਮੈਨੇ ਗੀਜੇ ਚ, ਜੀਜਾ ਹੈਗਾ ਕੰਮ ਤੇ, ਮੈਨੂੰ ਪੁੱਛਦਾਗਾ, ਮੈਨੂੰ ਕੀ ਪਤਾਗਾ?
ਜੇ ਗੁੱਗੂ ਗਿੱਲ ਬਾਰੇ ਪੁੱਠਾ ਬੋਲਿਆ ਹੈ ਨਾ, ਤਾਂ ਮੇਰੇ ਜੀਜੇ ਦੇ ਖੂਨ ਨਾਲ ਨੌ ਮਣ ਰੇਤ ਭਿੱਜ ਜੂਗੀ।
ਬੇ ਅਸੀਂ ਗੱਗੂ ਗਿਰੇ ਨੂੰ ਕਦੋਂ ਮਾੜਾ ਬੋਲੇ ਆ? ਬੇ ਮੈਂ ਤਾਂ ਤੈਨੂੰ ਕਹਿੰਦੀ ਆ ਭੈੜੀ ਬੂਥੀ ਵਾਲਿਆ।
ਪੈੜੀ ਬੂਥੀ ਆਪਦੇ ਭਰਾ ਨੂੰ ਕਹਿਨੀ ਐ ਨੀ ਮੇਰੀ ਇਹ ਭੈਣੇ।
ਇਹੋ ਜਿਹਾ ਭਰਾ ਦਾ ਵੀ ਮੈਨੇ ਚਾਰ ਪਾਉਣਾ ਜਿਹੜਾ ਮੇਰੇ ਘਰ ਵਾਲੇ ਨੂੰ ਮਾਰਨ ਨੂੰ ਫਿਰਦਾਗਾ।
ਹੋਰ ਫਿਰ ਮੈਨੂੰ ਜਦੋਂ ਉਹਦੇ ਨਾਲ ਬਣਦੀ ਨਹੀਂ ਮੇਰੀ, ਫਿਰ ਮੈਂ ਕੀ ਕਰਾਂ? ਮੈਨੂੰ ਸਿਆਪਾ ਉਹਦਾ।
ਬੇ ਬਣਦੀ ਤੇਰੀ ਨਹੀਂ, ਮੇਰੀ ਤਾਂ ਬਣਦੀ ਆ। ਬੇ ਮੇਰਾ ਬੰਦਾ ਹੁਣ ਮੈਂ ਉਹਨੂੰ ਜ਼ਹਿਰ ਦੇ ਕੇ ਮਾਰਦਾ?
ਉਹ ਕੱਲ ਨੂੰ ਮੇਰੇ ਭਾਣਜੇ ਭਾਣਜੀਆਂ ਦੀ ਬਦਨਾਮੀ ਹੋਊਗੀ ਬਾਹਰ, ਕੀ ਪਤਾ ਕਿੱਥੇ ਧੱਕੇ ਖਾਂਦਾ ਉਹ।
ਉਹ ਕਿਤੇ ਧੱਕੇ ਨਹੀਂ ਖਾਂਦਾ, ਤੂੰ ਇੱਧਰ ਬਹਿ ਜਾਵੇ। ਮੇਰਾ ਕਿਉਂ ਦਿਮਾਗ ਚੱਕਿਆ ਤੂੰ?
ਬਹਿ ਤਾਂ ਜਾਊਂਗਾ, ਪਹਿਲਾਂ ਮੈਨੂੰ ਟਿਕਾਣਾ ਦੱਸ ਦੇ ਮੇਰੇ ਜੀਜੇ ਦਾ।
ਜੇ ਮੈਨੂੰ ਟਿਕਾਣਾ ਪਤਾ ਹੋਵੇ ਫਿਰ ਮੈਂ ਤੈਨੂੰ ਕਾਹਤੋਂ ਕਹਾਂ? ਆ ਜਾਂਦਾਗਾ ਆਥਣੇ ਸੱਤ ਵਜੇ ਆ ਜਾਊਗਾ, ਬਹਿ ਜਾ, ਕੰਮ ਤੇ ਆ।
ਸੱਤ ਵਜੇ ਤੱਕ ਮੈਂ ਤਾਂ ਫਿਰ ਇੱਥੇ ਗੇਟ ਤੇ ਬਾਹਰ ਤੇ ਬੈਠੂੰਗਾ।
ਹੈ ਵੇ ਮੇਰੀ ਗੱਲ ਸੁਣੀ, ਤੂੰ ਕਿਤੇ ਪਿਸਤੌਲ ਪਸਤੂਲ ਤਾਂ ਨਹੀਂ ਲੈ ਕੇ ਆਇਆ?
ਪਿਸਤੌਲ ਤਾਂ ਵਾਧੂ ਵਾਧੂ ਪਏ ਉੱਥੇ ਆਪਣੇ।
ਵੇ ਗੱਲ ਸੁਣ ਲੈ ਵੇ ਮੇਰੀ, ਤੂੰ ਕਿਤੇ ਆਉਂਦਾ ਤਾਂ ਫੈਰ ਨਾ ਕਰਦੀ ਉਹਦੇ, ਮੈਥੋਂ ਤੁਰਿਆ ਨਹੀਂ ਜਾਂਦਾ, ਮੈਨੂੰ ਲੈਣ ਆਊਗਾ ਉਰੇ।
ਫੈਰ ਫੂਰ ਦਾ ਤਾਂ ਪਤਾ ਨਹੀਂ ਮੈਨੂੰ, ਜਿਹੜੀ ਗੱਲ ਕਹਿਤੀ ਜੱਟ ਨੇ ਉਹ ਪਗਾ ਕੇ ਹਟੂਗਾ।
ਬਸ ਵੇ ਬਸ, ਜਾਤ ਦੀ ਕੋੜ ਕਿਰਲੀ ਸਤੀਰਾਂ ਨੂੰ ਜੱਫੇ। ਚੱਲ ਬੈਠ, ਤੈਨੂੰ ਪਾਣੀ ਲੈ ਕੇ ਆਉਣੀ ਆ।
ਪਾਣੀ ਪਹਿਲਾਂ ਪੁੱਛਿਆ ਨਹੀਂ, ਘੰਟਾ ਹੋ ਗਿਆ ਇੱਥੇ।
ਚੱਲ ਬਹਿ ਜਾ, ਪਾਣੀ ਲੈ ਕੇ ਆਉਣੀ ਆ।
ਪਹਿਲਾਂ ਜੱਫੇ ਲਾਈ ਜਾਂਦੀ ਆਪਦੇ ਭਰਾ ਨਾਲ। ਪਾਣੀ ਲਿਆ ਕੇ ਦੇ ਦੇ, ਦੋ ਘੁੱਟ ਪੀ ਲੂੰਗਾ।
ਬਹਿ ਜਾ ਬਹਿ ਜਾ।
ਸੰਗ ਸਕਾਤਾ। ਐਵੇਂ ਤਾਂ ਨਹੀਂ ਸਿਆਣਿਆਂ ਨੇ ਕਿਹਾ, ਗਿੱਚੀ ਪਿੱਛੇ ਮੱਤ ਹੁੰਦੀ ਐ ਤੀਵੀਆਂ ਦੀ। ਚੱਲ ਓਏ ਮਣਾ, ਪਾਣੀ ਦੋ ਘੁੱਟਾਂ ਪੀ ਕੇ ਵੇਟ ਕਰਦੇ ਆ ਉਹਦੀ, ਲਾਵਾਂਗੇ ਉਹਦਾ ਰਾਹ ਦੇ ਵਿੱਚ ਰੋਕਾ ਤੇ ਕਰ ਦਾਂਗੇ ਫੈਰ ਕੱਢ ਕੇ ਠੋਕਾ। ਪੁਸ਼ਪਾ ਨਹੀਂ ਝੁਕੇਗਾ।
ਜੱਗੇ ਘਰੇ ਨਾ ਪਤਾ ਲੱਗਣ ਦੀ ਚੰਗਾ ਕਿਸੇ ਨੂੰ, ਪਿਆਰ ਜੇ ਨਾ ਪਾ ਦੀ ਜਾ ਕੇ
ਨਹੀਂ ਬਾਈ, ਨਹੀਂ ਨਹੀਂ, ਨਾ ਕੋਈ ਗੱਲ ਨਹੀਂ ਬਾਈ, ਕੋਈ ਗੱਲ ਨਹੀਂ,
ਘਰੇ। ਕੋਈ ਨਹੀਂ ਜੱਸੀ, ਚੁੱਪ ਕਰ, ਚੁੱਪ ਕਰ, ਟੈਨਸ਼ਨ ਨਾ ਲੈ।
ਕੋਈ ਨਾ ਮੰਨ।
ਕੋਈ
ਓਏ ਜੀਜਿਆ ਆ ਗਿਆ ਫਿਰ,
ਯਾਰ ਤੂੰ ਕਿਵੇਂ ਵਿਹੜੇ ਦੇ ਵਿਚਾਲੇ ਸੋਫਾ ਲਾਈ ਬੈਠਾ ਹੋ, ਕੀ ਗੱਲ ਹੋ ਗਈ?
ਤੇਰੇ ਹੀ ਇੰਤਜ਼ਾਰ ਕਰ ਰਿਹਾ ਸੀ ਮੈਂ, ਪਲ ਪਲ ਡੀਕ ਕੇ ਮਸਾਂ ਉਹ ਘੜੀ ਆਈ ਆ। ਓ ਜੀਜਿਆ,
ਕੀ ਗੱਲ ਹੋ ਗਈ ਦੱਸ ਮੈਨੂੰ।
ਗੱਲ ਕੀ ਹੋਣੀ ਸੀ ਹਨਾ, ਤੇਰਾ ਅੱਜ ਸਿਆਪਾ ਨਿਮੇੜ ਹੀ ਦੇਣਾ।
ਹਾਂ, ਕੀ ਨਿਬੇੜੇਗਾ ਤੂੰ ਮੇਰਾ ਸਿਆਪਾ?
ਚੱਲ ਜੱਡ ਥੱਲੇ ਚੱਲ ਓਏ, ਜੱਡ ਥੱਲੇ ਵੱਡ ਵੱਡ ਕੇ ਟੁਕੜੇ ਤੇਰੇ।
ਮੈਂ ਕਰਦਾ ਜੋਗ ਤੇਰਾ ਤੇਰੇ ਚ ਆਇਆ।
ਹਾਏ ਓਏ, ਹਾਏ ਓਏ, ਹਾਏ ਜੀਜਾ, ਹਾਏ ਓਏ, ਮਾਫ ਕਰ ਦੇ ਜੀਜਾ, ਓਏ ਓਏ ਜੀਜਾ ਛੱਡੀ ਓਏ। ਹਾਏ ਓਏ ਮਰਵਾਤਾ ਗੱਗੂ।
ਹਾਏ ਹਾਏ, ਮੈਂ ਮਰ ਜਾ, ਹਾਏ ਹਾਏ। ਬਈ ਆ ਕੀ ਹੋ ਗਿਆ ਤੈਨੂੰ? ਬੇ ਤੇਰੇ ਸੱਟਾ ਪੇਟਾ ਜਾਂ ਕਿਹਨੇ ਮਾਰੀਆਂ?
ਇਹਦਾ ਜੀਜੇ ਨੇ ਕਰਤਾ ਕੰਮ। ਹਾਏ
ਜੀਜੇ ਨੇ ਲੈ ਦੱਸੋ ਕਮਲਾ ਹੋਇਆ, ਸੱਟਾਂ ਮਾਰੀਆਂ, ਕੱਪੜਾ ਲੀੜਾ ਪਾੜਤਾ ਵੇ ਤੇਰਾ ਤਾਂ।
ਹਾਏ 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 ਹਾਏ।
ਸਰ ਸੁਰ ਤਾਂ ਨਹੀਂ ਪਾਟਿਆ? ਬਚਤ ਰਹਿ ਗਈ ਸਰਦੀ ਤਾਂ। ਤੇ ਮਾਰਿਆ ਕੀ ਤੇਰੇ ਉਹਨੇ?
ਮਾਰਿਆ ਤਾਂ ਹਥਿਆਰ ਸੀ ਭੈਣੇ ਉਹਦੇ ਕੋਲੇ,
ਉਹਦੇ ਕੋਲੇ ਕੀ ਹਥਿਆਰ ਸੀ ਵੇ?
ਮੁੱਕੇ ਤੇ ਲੱਭੜੇ।
ਤੇ ਹਥਿਆਰ ਤਾਂ ਵੈਸੇ ਤੇਰੇ ਕੋਲੇ ਵੀ ਸੀ, ਤੂੰ ਵੀ ਤਾਂ ਗੇਟ ਮੂਹਰੇ ਖੜਿਆ ਤੇ ਇੱਕ ਫਾਇਰ ਕਰੂੰਗਾ, ਤੇਰਾ ਹਥਿਆਰ ਹੁਣ ਮੌਕੇ ਤੇ ਨਿਕਲਿਆ ਨਹੀਂ।
ਮੈਂ ਤਾਂ ਜੰਡ ਥੱਲੇ ਪਿਆ ਸੀ ਮੇਰਾ ਹਥਿਆਰ ਤਾਂ। ਹੁਣ ਭੈਣੇ ਮਾਫ ਕਰ ਦੇ ਮੈਨੂੰ, ਠੀਕ ਆ? ਹੁਣ ਨਹੀਂ ਜੀਜਾ ਬਚਦਾ, ਹੁਣ ਤਾਂ ਮੈਂ ਗਰੁੱਪ ਵਾਲਿਆਂ ਨੂੰ ਤਲਾਹ ਕਰਤੀ।
ਕੀ ਤਲਾ ਕਰਤੀ?
ਹਾਂ, ਤਲਾਹ ਕਰਤੀ, ਚੱਕ ਦਾਂਗੇ ਹੁਣ ਤਾਂ ਪਤਾ ਨਹੀਂ ਲੱਗਣਾ ਹੁਣ। ਹਾਂ, ਪੂਰੀ ਉਹ ਦੇਤੀ, ਉਹ ਕੀ ਕਹਿੰਦੇ ਹੁੰਦੇ ਆ ਉਹ ਦੇ
ਵੇ ਹੁਣ ਤਾਂ ਤੇਰਾ ਨਾ ਮੋਢਾ ਜੀ ਉਹ ਕਰੇਗਾ ਤੋੜਿਆ, ਪਤਾ ਨਹੀਂ ਬਚਤ ਰਹਿ ਗਈ ਹੋਣੀ। ਤੂੰ ਹੁਣ ਉਹ ਤੋਂ ਜਮਾ ਨਾ ਮਰ ਜੀ।
ਜਮਾ ਕਿਉਂ, ਚੱਕ ਲਾਂਗੇ ਝਾੜ ਕੇ ਬਸ, ਜਾਂਦੇ ਹੋਏ ਨੂੰ ਸੰਘਾ ਕੇ ਬਸ ਕਰ ਦਾਂਗੇ ਕੰਮਾਂ ਦਾ।
ਤੂੰ ਨਹੀਂ ਮੇਰਾ ਘਰ ਬਸਣ ਦਿੰਦਾ ਤੂੰ ਤਾਂ।
ਮੈਂ ਭੈਣੇ ਮੈਨੂੰ ਮਾਫ ਕਰੀ, ਹੁਣ ਪਹਿਲਾਂ ਤਾਂ ਮੈਂ ਬ- ਬਖਸ਼ ਦਿੰਦਾ, ਹੁਣ ਨਹੀਂ ਬਖਸ਼ਦਾ ਮੈਂ, ਠੀਕ ਹੈ? ਹੁਣ ਤਾਂ ਬਬੀਹਾ ਗਰੁੱਪ ਨੂੰ ਕਰਤਾ ਫੋਨ ਮੈਂ, ਠੀਕ ਹੈ?
ਵਿੱਚ ਹੀ ਤੂੰ ਨਾਲੇ ਵਿੱਚ ਹੀ ਤੇਰਾ ਗਰੁੱਪ, ਇੰਨਾ ਹਿਸਾਬ ਲਾ ਲਾ ਪੈਂਦੀਆਂ ਨੂੰ ਰਾਹ ਨਹੀਂ ਥਿਆਉਣਾ।
ਮੇਰੀ ਗੱਲ ਸੁਣ ਲੈ ਭੈਣੇ, ਹੁਣ ਤਾਂ ਤੂੰ ਆਪਦੀ ਚਿੱਟੀ ਚੁੰਨੀ ਲੈ ਕੇ ਰੱਖ ਲੈਣੀ ਮੇਰੀ ਇਹ ਭੈਣੇ, ਚਿੱਟੀ ਚੁੰਨੀ ਲੈ ਕੇ ਰੱਖ ਲੈ।
ਹਾਏ ਹਾਏ, ਇਹ ਤਾਂ ਨਹੀਂ ਹੁਣ ਕਾਲੀ ਜੀਭ ਵਾਲਾ ਹਟਦਾ, ਇਹ ਤਾਂ ਮੇਰਾ ਸਿਰ ਲਊਗਾ। ਆ ਫੜ ਤੇ ਇੱਥੋਂ ਡੰਡੀ ਲੱਗ, ਮੈਨੂੰ ਹੀ ਲੋੜ ਤੇਰੇ ਵਰਗੇ ਭਰਾ ਦੀ, ਮੈਂ ਹੀ ਠੀਕ ਆ। ਰੱਖੜੀ ਬੰਨੀ ਦਾ ਤੂੰ ਮੇਰਾ ਕੋਈ ਲਾਜ ਨਹੀਂ ਰੱਖਿਆ ਵੀਰਾ, ਤੂੰ ਮੈਨੂੰ ਰੰਡੀ ਕਰਦਾ ਫਿਰਦਾ। ਮੈਂ ਕਰਦੀ ਆ ਫੋਨ ਹੁਣੀ, ਕਰਦੀ ਆ ਤੇਰਾ ਹੱਲ ਕੋਈ।
ਮੈਂ ਵੀ ਲਾਉਣਾ ਕੋਕੇ, ਫੋਟੋ ਭੇਜਦਾ ਮੈਨੂੰ, ਫੋਟੋ ਭੇਜਦਾ, ਜੀਜੇ ਦੀ ਫੋਟੋ ਹੈਗੀ ਆ ਮੇਰੇ ਕੋਲੇ, ਲੈ ਵੀ। ਹਾਂਜੀ ਬ- ਹਾਂਜੀ ਬਾਈ ਜੀ, ਪ੍ਰਧਾਨ ਜੀ, ਆਪਣਾ ਹਨਾ ਆਹ ਫੋਟੋ ਭੇਜੀ ਹੈ ਤੁਹਾਨੂੰ, ਇਹਦਾ ਕਰ ਦਿਓ ਕੰਮ, ਠੀਕ ਹੈ? ਜਿਹੜਾ ਬਣਦਾ ਤੁਹਾਨੂੰ। ਮੇਰੀ ਗੱਲ ਸੁਣੋ, ਜਦੋਂ ਕੰਮ ਹੋ ਗਿਆ, ਮੰਨ ਲਓ ਇਦੂ ਬਾਅਦ ਚ ਮੇਰੀ ਭੈਣ ਦੇ ਨਾਲ ਚੜ੍ਹ ਜੂ ਜ਼ਮੀਨ, ਠੀਕ ਹੈ? ਉਹ ਤੋਂ ਅੱਧਾ ਕਿੱਲਾ ਲੈ ਕੇ ਤਾਂ ਤੁਹਾਨੂੰ ਦੇ ਦੂੰਗਾ ਮੈਂ, ਕਰ ਦਿਓ ਕੰਮ ਬਸ। ਹੁਣ ਮੇਰਾ ਹਨਾ ਦੁੱਖ ਸਹਿ ਨਹੀਂ ਹੁੰਦਾ ਮੈਥੋਂ। ਚੱਕ ਦਿਓ ਫਟੇ, ਤੁਹਾਡਾ ਕੰਮ ਇੱਕ ਨੰਬਰ ਦੇ ਵਿੱਚ ਕਰ ਦਿਓ ਬਸ, ਨਾ ਤੁਹਾਡਾ ਕੁਝ ਨਹੀਂ ਆਉਂਦਾ। ਜੀਜੇ ਦੀ ਰੇਤੀ ਲਾਉਣੀ ਐ। ਹਾਏ ਓਏ ਜੀਜਾ, ਹਾਏ ਉਹ ਬਾਈ, ਬਾਲਾ ਦੁੱਖ ਸਹੀ ਜਨਮ ਹੈ ਮੇਰਾ, ਗੱਗੂ ਗਿੱਲ ਦਾ ਸੁਪਨਾ ਵੀ ਵਿੱਚ ਹੀ ਰਹਿ ਗਿਆ।